ਜਿਸ ਤਰੀਕੇ ਨਾਲ ਸੁਖਬੀਰ ਬਾਦਲ ਹੋਰਾਂ ਨੇ ਗਲ 'ਚ ਪੱਲਾ ਪਾ ਕੇ ਸਭ ਕੁਝ ਸਵੀਕਾਰ ਕੀਤਾ ਤੇ ਕੁਝ ਲੋਕਾਂ ਦੀ ਉਹਨਾਂ ਨਾਲ ਹਮਦਰਦੀ ਵੀ ਜਾਗ ਪਈ ਸੀ ਕਿ ਆਖਰਕਾਰ ਉਹਨਾਂ ਚਲੋ
ਹੂੰ ਹੂੰ ਵੀ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਆਏ।
ਨਿਮਾਣੇ ਸਿੱਖ ਦੀ ਤਰ੍ਹਾਂ ਆ ਗਏ, ਕਿਉਂਕਿ ਅਕਾਲੀਆਂ ਨੇ ਅਕਾਲ ਤਖਤ ਦੀ ਗੱਲ ਨਹੀਂ ਮੰਨੀ। ਪਹਿਲਾਂ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਤੋਂ ਬਾਅਦ ਧਾਮੀ ਸਾਹਿਬ ਨੇ ਜਾ ਕੇ ਤੇ ਉਹਨੂੰ ਸੱਤ ਮੈਂਬਰੀ ਬਣਵਾਇਆ, ਆਪਣੇ ਦੋ ਮੈਂਬਰ ਪਵਾਏ।
ਹਾਂਜੀ।
ਜਿਹੜੇ ਬਾਕੀ ਅਕਾਲੀ ਉਹਨਾਂ ਦੀ ਵੀ ਸੁਰ ਇਦਾਂ ਦੀ ਲੱਗਦੀ ਆ ਕਿ ਸਾਨੂੰ ਤੇ ਲੀਡਰਲੈਸ ਕਰਨ ਲੱਗੇ ਸੀ, ਸਾਡੇ ਲੀਡਰ ਨੂੰ ਮਾਰ ਦੇਣਾ ਸੀ, ਸਾਡੇ ਲੀਡਰ ਨੂੰ ਇਹਨਾਂ ਨੇ ਪਹਿਲੋਂ ਕਰਾਇਆ ਜੀ, ਆਈਸੋਲੇਟ ਕਰਾਇਆ ਅਕਾਲ ਤਖਤ ਕੋਲੋਂ, ਮੁੜ ਕੇ ਉਹਨੂੰ ਗੋਲੀ ਮਾਰ ਦੇਣੀ ਸੀ,
ਮੈਂ ਉਹਨਾਂ ਨੂੰ ਕਿਹਾ ਸੀ ਵੀ ਸੁਖਬੀਰ ਦਾ ਕੀ, ਸਾਰੇ ਅਕਾਲੀ ਦਲ ਦਾ ਸਰਵਾਈਵਲ ਇਸ ਗੱਲ ਦੇ ਵਿੱਚ ਹੈ ਕਿ ਇੱਕ ਇਹ ਅਕਾਲ ਤਖਤ ਦੇ ਹੁਕਮ ਨੂੰ ਮੰਨਣ, ਉਹਦੇ ਮੁਤਾਬਕ ਸੇਵਾ ਇਹ ਕਰਨ ਤੇ ਹੋ ਸਕਦਾ ਲੋਕ ਇਹਨਾਂ ਨੂੰ ਐਕਸੈਪਟ ਕਰ ਲੈਣ। ਫਿਰ ਆਖਰੀ ਜਿਹੜਾ ਫੈਸਲਾ ਉਹ ਸੰਗਤ ਨੇ ਕਰਨਾ ਹੁੰਦਾ ਹੈ ਨਾ, ਤੇ ਸੰਗਤ ਇਹਨਾਂ ਨੂੰ ਪਹਿਲਾਂ ਹੀ ਨਕਾਰ ਚੁੱਕੀ ਹੋਈ ਆ।
ਨਕਾਰ ਚੁੱਕੀ।
ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੀਆਂ ਦੋ ਇਲੈਕਸ਼ਨਾਂ ਦੇ ਵਿੱਚ ਇਹਨਾਂ ਦਾ ਕੀ ਹਾਲ ਹੋਇਆ। ਕਰੋਗੇ ਕੀ ਕਰੋਗੇ?
ਪਰ ਡਾਕਟਰ ਸਾਹਿਬ, ਜਿਹੜੀ ਅਕਾਲੀ ਪੋਲਿਟਿਕਸ ਆ ਉਹਦੇ ਵਿੱਚ ਜਿਹੜੇ ਬਾਕੀ ਸਿੱਖਾਂ ਦੇ ਗਰੁੱਪ ਨੇ, ਹਾਲਾਂਕਿ ਗੁਰੂ ਸਾਹਿਬ ਨੇ ਤੇ ਸਭ ਨੂੰ ਇੱਕੋ ਕਰਤਾ ਵੀ ਕੋਈ ਕਿਸੇ ਦੇ ਨਾਲ ਆਪਾਂ ਵੀ ਲਿਖ ਲੈਂਦੇ ਆ ਗਿੱਲ ਸੰਧੂ ਜੇ ਉਹ ਲਿਖਦੇ ਆ, ਸਭ ਵੇਖਿਆ ਜਾਵੇ ਤੇ ਇਹਦੀ ਵੀ ਮਨਾਹੀ ਆ, ਉਹਨਾਂ ਦੇ ਕਿਹਾ ਵੀ ਸਿੱਖ ਹੀ ਹੋਣਾ ਚਾਹੀਦਾ।
ਬਿਲਕੁਲ ਮਨਾਹੀ ਹੈ, ਬਿਲਕੁਲ ਮਨਾਹੀ ਹੈ। ਹਾਂ,
ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਨਿਰਾਸ਼ ਤੇ ਇਸ ਗੱਲੋਂ ਹੈਗੇ ਆ, ਕਿਤੇ ਨਾ ਕਿਤੇ ਗੱਲ ਤੇ ਹੈਗੀ ਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਜਾਂ ਸ਼੍ਰੋਮਣੀ ਕਮੇਟੀ ਆ, ਇਹਦੇ ਤੇ ਜਿਹੜੀ ਕਾਬਜ ਤੇ ਰਿਹਾ ਉਹ ਚ ਜੱਟਵਾਦ ਦਾ ਥੋੜਾ ਬੋਲਬਾਲਾ ਹੈਗਾ। ਇਹ ਗੱਲ ਬਹੁਤ ਸਾਰੇ ਲੋਕ ਮਹਿਸੂਸ ਕਰਦੇ ਆ। ਇਹ ਇਕੱਲੇ ਬੀਬੀ ਕਿਰਨਜੀਤ ਕਿਰਨਜੋਤ ਦਾ ਹੀ ਸਵਾਲ ਨਹੀਂਗਾ, ਬਹੁਤ ਸਾਰੇ ਹੋਰ ਸਿਆਣੇ ਲੋਕ, ਮੈਂ ਅੱਗੇ ਵੀ ਸ਼ਾਇਦ ਤੁਹਾਡੇ ਨਾਲ ਕਦੀ ਜ਼ਿਕਰ ਕੀਤਾ ਹੋਵੇ, ਮੈਂ ਕੋਈ ਮਹਾਰਾਸ਼ਟਰ ਦੇ ਵਿੱਚ ਇੱਕ ਮੱਖਣ ਸਿੰਘ ਦੇ ਨਾਂ ਦੇ ਸੀਓ ਸਾਹਿਬ ਸੀ, ਕਰਨਲ ਇਨ ਯੂਨੀਫਾਰਮ, ਤੇ ਉਹ ਗੱਲ ਸਿੱਖੀ ਦੀ ਚਾ ਕਰ ਰਹੇ ਸੀ, ਕਿਸੇ ਹੋਟਲ ਤੇ ਬੈਠੇ ਖਾਣਾ ਖਾ ਰਹੇ ਸੀ ਅਸੀਂ ਇਕੱਠੇ, ਤੇ ਉਹ ਕਹਿ ਰਹੇ ਸੀਗੇ ਜੀ ਸਿੱਖੀ ਨੂੰ ਦੇਣ ਕੀ ਹੈ ਜੱਟਾਂ ਦੀ, ਸਾਰਾ ਕਬਜ਼ਾ ਇਹਨਾਂ ਦਾ ਹੋ ਗਿਆ।
ਅੱਛਾ, ਹਾਂਜੀ, ਹੂੰ,
ਤੇ ਉਹ ਹੈਗੇ ਸੀ ਲਬਾਣਾ ਬਰਾਦਰੀ ਚੋਂ, ਉਹਨਾਂ ਨੇ ਬੜੇ ਸਾਰੇ ਸ਼ਹੀਦ ਗਿਣਾਏ ਮਨੀ ਸਿੰਘ ਤੋਂ ਲੈ ਕੇ ਗਿਣਤੀਆਂ ਦੇ ਹਿਸਾਬ ਨਾਲ ਕਿ ਸਾਰੇ ਵੱਡੇ ਕੰਮ ਸਾਡੀ ਬਰਾਦਰੀ ਨੇ ਕੀਤੇ ਤੇ ਕਾਬਜ ਜੱਟ ਹੋ ਕੇ ਆ ਗਏ ਜਿਨ੍ਹਾਂ ਦਾ ਕੋਈ ਰੋਲ ਨਹੀਂਗਾ।
ਹਾਂਜੀ,
ਤੇ ਮੈਂ ਸਗੋਂ ਉਹਨਾਂ ਨਾਲ ਨਾਰਾਜ਼ਗੀ, ਮੈਂ ਕਿਹਾ ਜੀ ਤੁਸੀਂ ਸ਼ਹੀਦਾਂ ਨੂੰ ਵੀ ਵੰਡੀ ਜਾਂਦੇ ਹੋ, ਸਾਡੇ ਹੱਥ ਤੇ ਮਨੀ ਸਿੰਘ ਵੀ ਉਹੀ ਸ਼ਹੀਦ ਨੇ, ਤੁਸੀਂ ਲਬਾਣਾ ਸ਼ਹੀਦ ਕਹੋਗੇ ਉਹਨਾਂ ਨੂੰ?
ਇਹ ਹੈ,
ਤੇ ਮੈਨੂੰ ਆਂਹਦਾ ਤੇਰੇ ਚੋਂ ਸ਼੍ਰੋਮਣੀ ਕਮੇਟੀ ਬੋਲਦੀ ਆ, ਉਹ ਮੈਨੂੰ ਏਦਾਂ ਕਹਿੰਦੇ।
ਹਾਂ,
ਮਤਲਬ ਕਿਤੇ ਨਾ ਕਿਤੇ ਉਹਨਾਂ ਨੂੰ ਇਸ ਗੱਲ ਦਾ ਦੁੱਖ ਤੇ ਹੈਗਾ। ਦੂਸਰਾ ਅਸੀਂ ਆਮ ਹੀ ਕਹਿੰਦੇ ਆ ਕਿ ਜਿਹੜਾ ਡੇਰਾਵਾਦ ਪੈਦਾ ਹੋਇਆ ਉਹ ਵੀ ਅਕਾਲੀਆਂ ਦੀ ਇਸ ਜਿਹੜੀ ਨੀਤੀ ਹੈ ਤੋਂ ਪੈਦਾ ਹੋਇਆ ਕਿ ਜਿਹੜੇ ਥਰੜੇ ਤਬਕੇ ਦੇ ਲੋਕ ਸੀਗੇ ਉਹ ਅਕਾਲੀਆਂ ਤੋਂ ਬਦਜਨ ਹੋਏ ਤੇ ਉਹਨਾਂ ਨੇ ਨਾਤੇ ਤੋੜ ਕੇ ਗੁਰੂ ਘਰਾਂ ਨਾਲ ਤੇ ਡੇਰਿਆਂ ਵੱਲ ਨੂੰ ਮੂੰਹ ਕਰ ਲਿਆ ਤੇ ਵੱਖਰੀ ਵੱਖਰੇ ਸਾਧ ਵੱਖਰੇ ਵੱਖਰੇ ਲੋਕਾਂ ਨੂੰ ਕੇਟਰ ਕਰਦੇ ਆ।
ਬਿਲਕੁਲ।
ਤੇ ਇਹ ਚੀਜ਼ ਤੇ ਕਿਤੇ ਹੈਗੀ ਆ, ਇਹਨੂੰ ਮੰਨਣਾ ਤੇ ਪਊਗਾ।
ਨਹੀਂ, ਦੇਖੋ ਇਹ ਚੀਜ਼ ਤੇ ਹੈਗੀ ਆ, ਮਤਲਬ ਵੀ ਜੱਟਵਾਦ ਆ ਗਿਆ ਵਿੱਚ, ਪਰ ਇਹਦੇ ਨਾਲ ਦੂਸਰੀ ਗੱਲ ਹੋਰ ਵੀ ਹੈ। ਹੁਣ ਅਕਾਲੀਆਂ ਨੇ ਜਦੋਂ ਵੀ ਕਿਤੇ ਮੋਰਚੇ ਲਾਏ ਹੈ ਨਾ, ਉਹ ਭਾਵੇਂ ਮਾਸਟਰ ਤਾਰਾ ਸਿੰਘ ਵੀ ਮੋਰਚੇ ਲਾਉਂਦੇ ਸੀ, ਤੇ ਚਾਹੇ ਉਹ ਸੰਤ ਫਤਿਹ ਸਿੰਘ ਦੀ ਅਗਵਾਈ 'ਚ ਲੱਗੇ, ਚਾਹੇ ਸੰਤ ਲੌਂਗੋਵਾਲ ਦੀ ਅਗਵਾਈ 'ਚ ਲੱਗੇ, ਉਹਨਾਂ ਮੋਰਚਿਆਂ ਦੇ ਵਿੱਚ ਪਿੰਡਾਂ ਦੇ ਲੋਕ ਜਾਂਦੇ ਆ, ਹਨਾ। ਤੇ ਕੁਦਰਤੀ ਆ ਉਹ ਲੀਡਰ ਵੀ ਫਿਰ ਉਹਨਾਂ ਦੇ ਵਿੱਚੋਂ ਹੀ ਪੈਦਾ ਹੋਣੇ ਨੇ। ਇੱਕ ਗੱਲ ਚਲੋ ਹੋ ਸਕਦਾ ਮੈਂ ਇੱਥੇ ਰੋਂਗ ਹੋਵਾਂ। ਦੂਜੀ ਗੱਲ ਇਹ ਹੈ ਵੀ ਭਾਈ ਪਹਿਲੀ ਗੱਲ ਤਾਂ ਜਦੋਂ ਗੁਰੂ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਤੋਂ ਹੀ ਲੈ ਕੇ ਜਾਤ ਪਾਤ ਨੂੰ ਨਕਾਰਿਆ, ਤੇ ਫਿਰ ਇਹਨੂੰ ਅਸੀਂ ਕਿਉਂ ਚੁੰਬੜੇ ਹੋਏ ਆ ਇਸ ਢੰਗ ਦੇ ਨਾਲ? ਤੁਸੀਂ ਹੁਣ ਪਿੰਡ ਦੇ ਵਿੱਚ ਹੀ ਆ, ਮੈਂ ਕਹਿੰਦੀ ਵੀ ਆਪਣੇ ਰਾਈਟ ਦੇ ਲਈ ਤੁਹਾਨੂੰ ਅਸਰਟ ਕਰਨਾ ਚਾਹੀਦਾ। ਸਪੋਜ਼ ਕੀਤੇ ਚਾਹੇ ਲੁਬਾਣਾ ਬਰਾਦਰੀ ਹੈ, ਚਾਹੇ ਕੋਈ ਵੀ ਬਰਾਦਰੀ ਹੈ, ਉਹ ਅੱਡ ਗੁਰਦੁਆਰੇ ਕਿਉਂ ਬਣਾ ਕੇ ਬੈਠੇ ਨੇ? ਉਹ ਅੱਗੇ ਆਉਣ, ਉਹ ਕਹਿਣ ਵੀ ਸਾਡਾ ਵੀ ਓਡਾ ਹੀ ਅਧਿਕਾਰ ਹੈ ਜਿੱਦਾਂ ਤੁਹਾਡੇ।
ਗਿਆਨੀ ਗੁਰੂ ਉਹ ਉਹਨਾਂ ਨੇ ਕਰਕੇ ਦਿਖਾਇਆ ਜੀ, ਜਦੋਂ ਪ੍ਰਸ਼ਾਦ ਨਹੀਂ ਸੀ ਦਿੰਦੇ, ਗੁਰਮੁਖ ਸਿੰਘ ਸੀ ਉਹਨਾਂ ਦਾ ਨਾਮ, ਦਿੱਤ ਸਿੰਘ
ਦੇਖੋ ਉਹ ਲਹਿਰ ਵੇਲੇ ਉਦੋਂ ਸਰਕਾਰ ਵੀ ਉਹਨਾਂ ਦੇ ਨਾਲ ਸੀ, ਜਿਹੜੀ ਕਮੇਟੀ ਸੀ ਉਹਦੇ ਨਾਲ ਸਰਕਾਰ ਸੀ, ਪਰ ਫੇਰ ਵੀ ਉਹਨਾਂ ਨੇ ਖਾਲਸਾ ਸਕੂਲ, ਖਾਲਸਾ ਕਾਲਜ ਦੇ ਵਿਦਿਆਰਥੀ ਵੀ ਉਸ ਦਿਨ ਆਏ, ਸਾਰੇ ਉਹ ਇਕੱਠੇ ਹੋ ਕੇ ਉੱਥੇ ਆਏ ਤੇ ਹਾਂ, ਸਿੱਖੀ ਦਾ ਇਤਿਹਾਸ ਹੈ।
ਇਤਿਹਾਸ ਹੈ ਸਿੱਖੀ ਦਾ।
ਤੇ ਇਹ ਫਿਰ ਇਹ ਹੁਣ ਉਹ ਗਿਆਨੀ ਗੁਰਮੁਖ ਸਿੰਘ ਵਾਲੀ ਜਿਹੜੀ ਸਪਿਰਿਟ ਸੀ ਉਹਨੂੰ ਕਿਉਂ ਭੁੱਲ ਗਏ, ਹੈਨਾ? ਜੇ ਇਹ ਹੁਣ ਮਾਸਟਰ ਮੱਕੜ ਸਾਹਿਬ ਬਣੇ ਨਹੀਂ ਹੈਗੇ,
ਆ ਉਹਨਾਂ ਨੂੰ ਖੈਰ ਲਿਆ ਕੇ ਉਹ ਇੰਪੋਰਟ ਕਰਕੇ ਲਿਆਂਦਾ ਗਿਆ ਨਾ, ਇਸੇ ਕਰਕੇ ਲਿਆਂਦਾ ਗਿਆ ਕਿ
ਮੱਕੜ ਨੂੰ ਇੰਪੋਰਟ ਕਰਕੇ ਲਿਆਂਦਾ, ਚਾਹੇ ਬਡੂੰਗਰ ਹੋਣੀ ਵੀ ਆਏ, ਪਰ ਇਹ ਇਹ ਬਜਾਏ ਇਸ ਦੇ ਕਿ ਤੁਸੀਂ ਰਵਿਦਾਸੀਆ ਗੁਰਦੁਆਰਾ ਬਣਾਓ, ਤੁਸੀਂ ਉਹਨੂੰ ਕਹੋ ਵੀ ਦਿਖਾਓ ਕਿੱਥੇ ਹੈ ਸਿਧਾਂਤ ਦੇ ਵਿੱਚ ਜਾਤ ਪਾਤ ਰੱਖੀ ਹੋਈ ਹੈ ਨਾ, ਵੀ ਅਸੀਂ ਸਾਡਾ ਵੀ ਓਡਾ ਹੀ ਅਧਿਕਾਰ ਹੈ ਜਿੱਡਾ ਤੁਹਾਡਾ, ਤੁਸੀਂ ਕਿਵੇਂ ਸਾਨੂੰ ਰੋਕ ਸਕਦੇ ਹੋ? ਨਾ ਕਨਸਟੀਟਿਊਸ਼ਨ
ਨਹੀਂ, ਉਦਾਂ ਤੇ ਰੋਕਦੇ ਤੇ ਨਹੀਂ, ਪਰ ਉਹ ਬਹੁਤਾਤ ਹੋਣ ਕਰਕੇ ਉਹਨਾਂ ਨੂੰ ਘੁੱਟਣ ਮਹਿਸੂਸ ਹੁੰਦੀ ਆ।
ਉਹ ਤਾਂ ਫਿਰ ਫਿਰ ਲੋਕਾਂ ਨੂੰ ਜੇ ਸਪੋਜ਼ ਕੀਤਾ
ਅੱਜ ਦੇ ਦਿਨ ਵੀ, ਅੱਜ ਦੇ ਦਿਨ ਵੀ
ਜੇ ਹੁਣ ਪਿੰਡ ਦਾ ਸਾਰਾ ਭਾਈਚਾਰਾ, ਚਲੋ ਇੱਕ ਪਿੰਡ ਨੂੰ ਇਕਾਈ ਮੰਨ ਲਈਏ ਆਪਾਂ, ਉਹਦੇ ਵਿੱਚ ਮਤਲਬ ਮਿਸਤਰੀ ਦਾ ਕੰਮ ਕਰਨ ਵਾਲੇ ਵੀ ਨੇ, ਲੋਹਾਰਾ ਕੰਮ ਕਰਨ ਵਾਲੇ ਵੀ ਨੇ, ਮੋਚੀ ਦਾ ਕਰਨ ਵਾਲੇ ਵੀ ਨੇ, ਜਾਂ ਕੱਪੜਾ ਬੁਣਨ, ਸਾਰੀਆਂ ਜਾਤਾਂ ਪਾਤਾਂ ਹੈਗੀਆਂ ਨੇ, ਉਹ ਇਕੱਠੇ ਹੋ ਕੇ ਕੀ ਇੱਕ ਮਤਲਬ ਆਪਣੀ ਉਹ ਕਰ ਨਹੀਂ ਸਕਦੇ ਕਿ ਵੀ ਅਸੀਂ ਵੀ ਉਹਦੇ ਹੀ ਪਾਰਟੀਸਪੈਂਟ ਹੈ ਨਾ, ਵੀ ਸਿੱਖ ਨੂੰ ਫਿਰ ਆਪਣੇ ਰਾਈਟ ਲਈ ਤਾਂ ਲੜਨਾ ਸਿਖਾਇਆ, ਜੇ ਉਹ ਦੂਜੇ ਦੇ ਲਈ ਲੜ ਸਕਦਾ, ਆਪਣੇ ਰਾਈਟ ਲਈ ਤੁਸੀਂ ਕਿਉਂ ਨਹੀਂ ਲੜ ਸਕਦੇ ਹੈਗੇ? ਇਹ ਫਾਈਟਿੰਗ ਸਪਿਰਿਟ ਤਾਂ ਹੋਣੀ ਚਾਹੀਦੀ ਹੈ ਨਾ, ਜ਼ਰੂਰੀ ਤਾਂ ਨਹੀਂ ਹੈਗੀ ਵੀ ਜੇ ਜੰਗ ਦੇ ਮੈਦਾਨ ਵਿੱਚ ਹੀ ਲੜਾਈ ਕਰਨੀ ਹੈ ਤੁਸੀਂ। ਇਹ ਹੁਣ ਦੇਖੋ ਸ਼ਹਿਰਾਂ ਦੇ ਵਿੱਚ ਤਾਂ ਕੋਈ ਇਦਾਂ ਦੀ ਗੱਲ ਹੁੰਦੀ ਨਹੀਂ ਹੈਗੀ, ਸ਼ਹਿਰਾਂ ਦੇ ਵਿੱਚ ਤਾਂ ਜੱਟ ਡੋਮੀਨੇਟਿੰਗ ਕਲਾਸ ਨਹੀਂ ਹੈਗੀ। ਉੱਥੇ ਵੀ ਤੁਸੀਂ ਆ ਪਟਿਆਲੇ ਜਾ ਕੇ ਦੇਖ ਲਓ, ਆਪਣਾ ਇਹਨਾਂ ਦਾ ਆਲੂ ਵਾਲੀਆਂ ਦਾ ਗੁਰਦੁਆਰਾ ਅਲੱਗ ਹੈ, ਫਲਾਣੇ ਦਾ ਅਲੱਗ ਹੈ। ਇੱਥੇ ਆਪਣਾ ਕੀ ਕਹਿੰਦੇ ਹੁੰਦੇ ਨੇ, ਨਿਊਯਾਰਕ ਮੈਂ ਗਈ, ਉੱਥੇ ਲੁਬਾਣਿਆਂ ਦਾ ਗੁਰਦੁਆਰਾ। ਇਹ ਅਸਲ 'ਚ ਜਿਹੜੀ ਹੈਗੀ ਹੈ ਨਾ ਵੋਟ ਪੋਲਿਟਿਕਸ, ਵੋਟ ਪੋਲਿਟਿਕਸ ਨੂੰ ਤੁਸੀਂ ਸਮਝੋ, ਉਸੇ ਨੇ ਹੀ ਇਹ ਇਹ ਇਕੱਲਾ ਇਹ ਨਹੀਂ ਹੈਗਾ ਵੀ ਜੱਟਵਾਦ ਅਕਾਲੀਆਂ 'ਚ ਆ ਗਿਆ, ਅਕਾਲੀਆਂ ਨੇ ਡਿਵੀਜ਼ਨਾਂ ਕਰਾਈਆਂ ਨੇ, ਲੋਕਾਂ ਨੇ ਆਪ ਵੀ ਕੀਤੀਆਂ ਨੇ। ਹਰੇਕ ਆਪਣੇ ਆਪਣੇ ਭਾਈਚਾਰੇ ਨੂੰ ਪ੍ਰੇਰਦਾ, ਜਿਹੜਾ ਲੀਡਰ ਹੁੰਦਾ ਹੈ ਨਾ ਉਹਨੂੰ ਐ ਵੀ ਮੇਰੇ ਭਾਈਚਾਰੇ ਦੀ ਵੋਟ ਮੈਨੂੰ ਆਵੇ, ਹੈਨਾ। ਉਹਦੇ ਵਿੱਚ ਵੀ ਇਹ ਇਹ ਪੋਲਿਟਿਕਸ ਨੇ ਡਿਵਾਈਡ ਕੀਤਾ ਇਹ ਸਾਰਾ।
ਤੇ ਪੋਲਿਟਿਕਸ ਆਪਣੀ ਥਾਂ ਡਾਕਟਰ ਸਾਹਿਬ, ਤਾਂ ਮੈਨੂੰ ਐ ਲੱਗਦਾ ਹੈ ਕਿ ਜਿਹੜੀ ਗੁਰਦੁਆਰਾ ਦਾ ਏਦਾਂ ਨਾਮ ਹੈ, ਨਾਮਕਰਨ ਹੈ ਨਾ, ਉਹਦੇ ਵਿੱਚ ਜਿੱਥੇ ਇੱਕ ਪਾਸੇ ਡੇਰੇ ਦੇ ਸਾਧਾਂ ਦਾ ਰੋਲ ਹੈ ਬੜਾ, ਇੱਕ ਰੋਲ ਮੈਨੂੰ ਹੋਰ ਨਜ਼ਰ ਆਉਂਦਾ, ਉਹ ਹੈ ਦੁਕਾਨਦਾਰੀ ਦਾ, ਕਿ ਚੜਾਵਾ ਚੜ੍ਹਦਾ।
ਹਾਂਜੀ, ਹਾਂ, ਬਿਲਕੁਲ ਬਿਲਕੁਲ ਬਿਲਕੁਲ, ਵਪਾਰ ਬਣਾ ਲਿਆ ਧਰਮ ਨੂੰ।
ਮੈਂ ਤੁਸੀਂ ਦੇਖੋ, ਹਾਂ ਤੁਸੀਂ ਦੇਖੋ ਕੱਥੂ ਨੰਗਲ, ਤੁਸੀਂ ਬਟਾਲਾ ਜਾਂਦੇ ਹੋ ਅੰਮ੍ਰਿਤਸਰ ਤੋਂ, ਤੇ ਬਾਬਾ ਬੁੱਢਾ ਸਾਹਿਬ ਦਾ ਜਨਮ ਸਥਾਨ ਆ।
ਹਾਂ, ਕੱਥੂ ਨੰਗਲ ਪਤਾ ਮੈਨੂੰ। ਹਾਂਜੀ
ਇੱਕ ਬਾਬਾ ਜੀ ਉੱਠੇ, ਉਹ ਅਸੀਂ ਬਚਪਨ ਤੋਂ ਅਸੀਂ ਵੇਖਦੇ ਆਏ, ਸਾਡੀਆਂ ਪਹਿਲੀਆਂ ਪੀੜ੍ਹੀਆਂ ਵੇਖਦੇ ਆਈਆਂ ਵੀ ਜਨਮ ਸਥਾਨ ਮੰਨ ਰਹੇ ਆ। ਕੱਥੂ ਨੰਗਲ ਪਿੰਡ ਦੇ ਵਿੱਚ ਉਹ ਬਾਬਾ ਜੀ ਕਿਤੇ ਵੀ ਪੈਦਾ ਹੋ ਗਏ ਹੁਣ, ਉਹਨਾਂ ਦਾ ਇਹ ਹੈ ਕਿ ਉਹ ਪੈਦਾ ਹੋਏ ਕੱਥੂ ਨੰਗਲ 'ਚ।
ਹਾਂਜੀ
ਇੱਕ ਬਾਬਾ ਜੀ ਉੱਠੇ, ਉਹਨਾਂ ਨੇ ਇੱਕ ਹੋਰ ਥੜਾ ਕੱਢ ਲਿਆ ਉੱਚਾ ਥੇ, ਉੱਥੇ ਗੁਰਦੁਆਰਾ ਬਣਾ ਕੇ ਕਹਿੰਦੇ ਅਸਲੀ ਜਨਮ ਸਥਾਨ ਇਹ ਆ, ਵੀ ਬਾਬਾ ਜੀ ਪੈਦਾ ਇੱਥੇ ਹੋਏ, ਗੁਰਦੁਆਰਾ ਉੱਥੇ ਕਿਉਂ ਬਣਿਆ?
ਹਾਂਜੀ ਹਮ,
ਅਸਲੀ ਪੁਰਾਣਾ, ਸਭ ਤੋਂ ਪੁਰਾਣਾ ਪੂਰਨ ਦਾ ਢਾਬਾ, ਅਸਲੀ ਤੇ ਪੁਰਾਣਾ ਢਾਬਾ ਅੰਬਾਲੇ ਵਾਲਾ ਜਿੱਦਾਂ ਚੱਲਦਾ, ਤੇ ਅਸਲੀ ਜਨਮ ਸਥਾਨ, ਅਸਲੀ ਗੁਰਦੁਆਰੇ ਜਦੋਂ ਦੁਕਾਨਦਾਰੀਆਂ ਦੇ ਰੂਪ ਚ ਆ ਰਹੇ ਆ ਸਾਰੇ ਥਾਵਾਂ ਤੇ, ਤੇ ਉੱਥੇ ਇਹ ਪ੍ਰੋਬਲਮ ਜਿਹੜੀ ਆ ਉਹ ਵੀ ਇੱਕ ਖੜੀ ਹੋ ਰਹੀ ਆ।
ਬਿਲਕੁਲ।
ਇੱਕ ਹੋਰ ਗੱਲ ਮੈਂ ਨਾਲ ਹੀ ਇਹਦੇ ਲੱਗਦੀ ਹੱਥ ਕਰਨਾ, ਇੱਕ ਜਿਹੜਾ ਭੈੜਾ ਚਲਨ ਸਾਡੇ ਹੋਰ ਚੱਲਿਆ ਗੁਰਦੁਆਰਿਆਂ ਦਾ, ਖਾਸ ਕਰਕੇ ਉਹ ਚੱਲਿਆ ਸੜਕਾਂ ਦੇ ਉੱਤੇ ਕੰਢੇ ਤੇ ਗੁਰਦੁਆਰੇ ਸਾਰਨੇ।
ਹਾਂਜੀ ਹਾਂਜੀ,
ਇੱਕ ਅੱਧੀ ਜਗ੍ਹਾ ਜਦੋਂ ਆਪਾਂ ਤਰਨਤਾਰਨ ਵਾਲੇ ਪਾਸੇ ਨੂੰ ਜਾਂਦੇ ਆ, ਉੱਥੇ ਦੋ ਗੁਰਦੁਆਰੇ, ਇੱਕ ਲਕੀਰ ਸਾਹਿਬ ਤੇ ਇੱਕ ਚੱਬੇ ਦੇ ਨਾਲ ਹੀ ਅਗਲੇ ਪਾਸੇ, ਤੇ ਇੱਕ ਤਰਨਤਾਰਨ ਲੱਗੇ। ਅੱਛਾ, ਉਹ ਬਾਈ ਚਾਂਸ ਉਹ ਉਸ ਥਾਂ ਤੇ ਆ ਵੀ ਲੋਕੀ ਲੰਘਣ ਵਾਲੇ ਉੱਥੇ ਲੰਘਦੇ ਆ, ਬੱਸਾਂ ਖਲੋਂਦੀਆਂ, ਕਾਰਾਂ ਵਾਲੇ ਖਲੋਂਦੇ, ਇੱਕ ਸ਼ਰਧਾ ਭਾਵਨਾ ਸ਼ਹੀਦਾਂ ਦੀ, ਲੋਕੀ ਮੱਥਾ ਟੇਕ ਕੇ ਜਾਂਦੇ। ਵੇਖੋ ਵੇਖੀ ਤੁਸੀਂ ਕੋਈ ਮੈਨੂੰ ਸੜਕ ਦਿਖਾ ਦਿਓ ਜਿਹਦੇ ਕੰਢੇ ਤੇ ਗੁਰਦੁਆਰਾ ਨਹੀਂ ਬਣਿਆ।
ਬਿਲਕੁਲ ਬਿਲਕੁਲ। ਇਹ ਜਿਵੇਂ ਰਾਧਾ ਸਵਾਮੀ ਨੇ ਡੇਰੇ ਨੇ ਜਿਹੜੇ ਉਹ ਮੇਨ ਰੋਡਸ ਦੇ ਉੱਤੇ ਬਣਾਏ ਹੋਏ ਨੇ, ਇਦਾਂ ਹੀ ਗੁਰਦੁਆਰੇ ਉਹ ਉਹ- ਨਹੀਂ ਨਹੀਂ,
ਪਰ ਉਹ ਤੇ ਡਰਾਮਾ ਨਹੀਂ ਨਾ ਚੜਾਵਾ ਕਰਦੇ ਏਦਾਂ, ਅੰਦਰ ਜਾ ਕੇ ਜੋ ਮਰਜ਼ੀ ਕਰਦੇ ਹੋਣ। ਸਾਡੇ ਲੋਕ ਤੇ ਹੁਣ ਸੜਕ ਤੇ ਬੱਸ ਖਲੋਤੇ।
ਚਲੋ ਉਹਨਾਂ ਨੇ ਤਾਂ ਆਪਦੇ ਪ੍ਰਚਾਰ ਲਈ ਬਣਾਇਆ ਵੀ ਲੋਕਾਂ ਦੀ ਸਹੂਲਤ ਹੋਵੇ।
ਹੂੰ
ਉਹਨਾਂ ਨੇ ਵੀ ਉਸ ਸਾਰੀ ਸੜਕ ਦੀ ਸਾਰਾ ਟ੍ਰੈਫਿਕ ਉਹਨਾਂ ਦੇ ਅੰਡਰ ਹੁੰਦਾ, ਆਪਣੇ ਬੰਦੇ ਉਹਨਾਂ ਨੇ ਖੜੇ ਕੀਤੇ ਹੁੰਦੇ। ਮੈਂ ਪਟਿਆਲੇ ਦੇਖਦੀ ਰਹੀ ਹਾਂ ਨਾ ਇਹ ਸਾਰਾ ਤਮਾਸ਼ਾ। ਇਦਾਂ ਹੀ ਇਹ ਅ, ਅਸਲ 'ਚ ਉਹੀ ਹੈ ਵੀ ਜਦੋਂ ਤੁਸੀਂ ਧਰਮ ਨੂੰ ਬਣਾ ਲਿਆ ਵਪਾਰ, ਗੁਰਦੁਆਰਾ ਬਣ ਗਿਆ ਵਪਾਰ, ਜੇ ਗੋਲਕ ਵਿੱਚ ਪੈਸੇ ਪੈਣੇ ਬੰਦ ਹੋ ਜਾਣ ਨਾ, ਇਹ ਸਾਰਾ ਕੁਝ ਵੀ ਬੰਦ ਹੋ ਹਾਂ ਹਾਂ
ਗੋਲਕ ਦਾ ਵੀ ਕੰਮ ਬੰਦ ਕਰਤਾ ਡਾਕਟਰ ਸਾਹਿਬ। ਗੋਲਕ ਦੇ ਵਿੱਚ ਤੇ ਵੜ ਗਏ ਤੇ ਕੁਝ ਕੁ ਬੰਦੇ ਕੱਢ ਸਕਦੇ ਆ, ਹੁਣ ਤੇ ਟੋਕਰੀ 'ਚ ਰੁਮਾਲਾ ਰੱਖ ਕੇ ਬੈਠੇ ਆ ਲੋਕ ਵੀ ਟੋਕਰੀ 'ਚ ਪਾ ਦਿਓ, ਕਾਰ ਸੇਵਾ ਲੱਗੀ।
ਹਾਂ, ਆਹੋ ਆਹੋ, ਕਾਰ ਸੇਵਾ ਵਾਲੀ ਬਾਰੇ ਹਰੇਕ ਤਾਂ ਇਹ ਇਹ ਕਾਰ ਵਿੱਚ ਦੇਖੋ, ਕਾਰ ਸੇਵਾ ਵੀ ਡੇਰੇਦਾਰੀ 'ਚ ਹੀ ਆਉਂਦੀ ਹੈ ਜਾਂ ਹੋਰ ਡੇਰਾ, ਇਹ ਸਾਰਾ ਕੰਮ ਤਾਂ ਖਰਾਬ। ਉਹਨਾਂ ਦੀ ਜਿਹੜੀ ਆਪਣੀ ਆਪਣੀ ਡੱਫਲੀ, ਆਪਣਾ ਆਪਣਾ ਰਾਗ, ਹਰੇਕ ਨੂੰ ਐ ਆਉਂਦਾ ਵੀ ਧਰਮ ਨੂੰ ਉਹਨਾਂ ਨੇ ਬਣਾ ਲਿਆ ਵਪਾਰ, ਦੁਕਾਨਦਾਰੀ, ਕਿ ਇਹ ਪੈਸਾ ਕਮਾਉਣ ਦਾ ਸਭ ਤੋਂ ਸੌਖਾ ਸਾਧਨ ਹੈ, ਸਭ ਤੋਂ ਈਜ਼ੀ ਸਾਧਨ ਹੈ, ਹਨਾ। ਤੇ ਇਸ ਚੀਜ਼ ਨੇ ਵੀ ਵੰਡੀਆਂ ਪਾਈਆਂ ਨੇ। ਇਹਦੇ ਵਿੱਚ ਨਿਰਾ ਪੂਰਾ ਮਤਲਬ ਜੱਟਵਾਦ ਦਾ ਕਸੂਰ ਨਹੀਂ ਹੈਗਾ, ਕਸੂਰ ਆਮ ਅਹ, ਲੋਕਾਂ ਦਾ ਵੀ ਹੈ।
ਅੱਛਾ ਡਾਕਟਰ ਸਾਹਿਬ, ਮੈਂ ਇੱਕ ਵਾਰੀ ਖੁਸ਼ਵੰਤ ਸਿੰਘ ਦੀ ਕਿਸੇ ਬੁੱਕ 'ਚ ਹਵਾਲਾ ਆਇਆ, ਪਤਾ ਨਹੀਂ ਉਹਦੀ Punjab ਦੀ ਹਿਸਟਰੀ 'ਚ ਆ ਜਾਂ ਉਹਨਾਂ ਦੀ ਆਪਣੀ ਜੀਵਨੀ ਜਿਹੜੀ ਆ, ਗੁਲਜ਼ਾਰ ਸਿੰਘ ਭਾਜੀ ਸੰਧੂ ਸਾਹਿਬ ਨੇ ਉਹਨੂੰ ਪੰਜਾਬੀ ਟਰਾਂਸਲੇਟ ਕੀਤਾ, ਉਹਦੇ ਚੋਂ ਮੈਂ ਕਿਤੇ ਪੜ੍ਹਿਆ, ਮੈਨੂੰ ਐਗਜ਼ੈਕਟਲੀ ਯਾਦ ਨਹੀਂ। ਜਿੱਥੋਂ ਤੱਕ ਇਹ ਜੱਟਵਾਦ ਦੀ ਗੱਲ ਹੈ ਨਾ, ਉਹ ਵੀ ਮੰਨਦੇ ਇਹ ਗੱਲ ਖੁਸ਼ਵੰਤ ਸਿੰਘ, ਵੇਖੋ ਉਹ ਵੀ ਜੱਟ ਭਾਈਚਾਰੇ ਚੋਂ ਨਹੀਂ ਸੀਗੇ, ਪਰ ਉਹ ਕਹਿੰਦੇ ਆ ਕਿ ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਸੀਗਾ ਨਾ, ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਸੀ ਕਿ ਬਾਹੂਬਲ ਨਾਲ ਤਕੜੇ ਹੋ ਕੇ ਆਪਣੇ ਹੱਕ ਲੈਣੇ ਆ ਤੇ ਕਿਸੇ ਦੀ ਈਨ ਨਹੀਂ ਮੰਨਣੀ, ਉਹ ਜਿਹੜੇ ਰੂਰਲ ਏਰੀਆ 'ਚ ਬੈਠੇ ਲੋਕ ਸੀ ਉਹਨਾਂ ਨੂੰ ਜ਼ਿਆਦਾ ਸੂਟ ਕੀਤਾ, ਤੇ ਜਿਹੜੇ ਦੁਕਾਨਦਾਰ ਸੀ, ਸ਼ਹਿਰੀ ਟਾਈਪ ਲੋਕ ਸੀਗੇ, ਉਹ ਉਸ ਉਹਦੇ ਉੱਤੇ ਪੂਰੇ ਨਹੀਂ ਉਤਰ ਸਕੇ, ਜਿਹਨੇ ਖਰੇ ਨਹੀਂ ਉਤਰੇ ਉਸ ਗੱਲ ਤੇ।
ਹਮ,
ਉਹਨਾਂ ਨੇ ਲਿਖਿਆ ਕਿ ਜਿਹੜੇ ਪੇਂਡੂ ਰੂਰਲ ਏਰੀਏ ਦੇ ਟਫ ਲੋਕ ਸੀਗੇ ਉਹ ਹੱਲਿਆਂ ਦਾ ਮੁਕਾਬਲਾ ਕਰਦੇ ਰਹੇ ਤੇ ਉਹਨਾਂ 'ਚ ਵਧੇਰੇ ਕਰਕੇ ਜੱਟ ਸੀ, ਤੇ ਹਾਲਾਂਕਿ ਗੁਰੂਆਂ 'ਚ ਜੱਟ ਇੱਕੋ ਨਹੀਂ ਸੀ, ਜੇ ਵੇਖਿਆ ਜਾਵੇ ਤੇ ਸਾਰੇ ਖੱਤਰੀਆਂ 'ਚੋਂ ਆਏ, ਤੇ ਅਡਾਪਟ ਕਰਨ ਵਾਲੀ ਜਿਹੜੀ ਕੌਮ ਸੀ ਉਹ 'ਚ ਸਭ ਤੋਂ ਜ਼ਿਆਦਾ ਸਿੱਖ ਸੀ।
ਨਹੀਂ ਦੇਖੋ,
ਉਹਦੇ ਪਿੱਛੇ ਉਹਨਾਂ ਨੇ ਗੁਰੂਆਂ ਦੀ ਸਪਿਰਿਟ ਦਾ ਜ਼ਿਕਰ ਕੀਤਾ ਕਿਤੇ।
ਨਹੀਂ, ਉਹ ਇਹ ਇਹ ਗੱਲ ਵੀ ਸਹੀ ਹੈ ਵੀ ਦੇਖੇ ਦੇਖੋ ਜਿੱਥੇ ਕਿਤੇ ਮਰਨ ਮਾਰਨ ਦੀ ਗੱਲ ਆਈ, ਹੁਣ ਵੀ ਮੈਂ ਕਹਿੰਦੀ ਵੀ ਈਵਨ ਮੋਰਚੇ ਵੀ ਲੱਗਿਆ ਤਾਂ ਪਿੰਡਾਂ ਦੀ ਜਨਤਾ ਗਈ ਹੈ। ਪਿੰਡਾਂ ਦੇ ਵਿੱਚ ਕੁਦਰਤੀ ਹੈ ਵੀ ਜ਼ਿਆਦਾ ਹੈ ਨਾ ਜੱਟ ਭਾਈਚਾਰਾ ਜ਼ਿਆਦਾ ਰਹਿੰਦਾ ਝੋਰ ਹਾਂ।
ਪਰ ਸ਼ਹਿਰੀ ਲੋਕ ਕਹਿੰਦੇ ਵਿਹਲੜ ਨੇ, ਤੁਰ ਪੈਂਦੇ ਆ ਟਰਾਲੀ ਤੇ ਚੜ੍ਹ ਕੇ, ਮੱਸਿਆ ਮੱਸਿਆ ਸੰਗਰਾਂਦ ਵੀ ਟਰਾਲੀਆਂ ਤੇ ਚੜ੍ਹੇ ਫਿਰਦੇ ਆ, ਕੰਮ ਕੰਮ ਕੋਈ ਨਹੀਂ।
ਨਹੀਂ ਨਹੀਂ, ਉਹ ਉਹ ਆਪਣਾ ਕੰਮ ਹੈ। ਵਿਹਲੜ ਪਹਿਲਾਂ ਮੈਨੂੰ ਦੱਸੋ ਵਿਹਲੜ ਕਿਵੇਂ ਹੈ, ਵਿਹਲੜ ਕਿਵੇਂ ਨੇ? ਜੱਟ ਨੂੰ ਤਾਂ ਚੌਵੀ ਘੰਟੇ ਖੇਤ 'ਚ ਕੰਮ ਕਰਨਾ ਪੈਂਦਾ, ਉਹਨੂੰ ਰਾਤ ਨੂੰ ਵੀ ਨੱਕੇ ਛੱਡਣ ਲਈ ਉੱਠ ਕੇ ਜਾਣਾ ਪੈ ਸਕਦਾ ਹੈ।
ਪਰ ਹੁਣ ਬਦਲ ਗਿਆ ਨਾ ਡਾਕਟਰ ਸਾਹਿਬ, ਵੇਲਾ ਬਦਲ ਗਿਆ, ਹੁਣ ਬਥੇਰਾ ਟਾਈਮ ਆ ਗਿਆ।
ਨਹੀਂ, ਹੁਣ ਵੀ ਨਹੀਂ ਬਦਲਿਆ, ਹੁਣ ਵੀ ਨਹੀਂ ਬਦਲਿਆ। ਹੁਣ ਵੀ ਜਦੋਂ ਰਾਤਾਂ ਨੂੰ ਬਿਜਲੀ ਆਉਂਦੀ ਹੈ ਤੇ ਜਾ ਕੇ ਪਾਣੀ ਰਾਤਾਂ ਨੂੰ ਹੀ ਲਾਉਂਦੇ ਨੇ ਲੋਕੀ।
ਹੂੰ
ਉਹ ਉਹ ਠੀਕ ਹੈ, ਹੁਣ ਮਕੈਨੀਕਲ ਹੁੰਦਾ ਜਾਂਦਾ, ਬਾਕੀਆਂ ਦੇ ਕੰਮ ਸੌਖੇ ਹੋ ਗਏ, ਜੱਟ ਦਾ ਵੀ ਥੋੜਾ ਬਹੁਤਾ ਸੌਖਾ ਹੋ ਗਿਆ, ਉਹਦੇ ਨਾਲ ਕਰਜ਼ਾਈ ਵੀ ਹੋਏ ਨੇ ਜੱਟ, ਹੈਨਾ।
ਹੂੰ
ਇਹ ਮੈਂ ਇਹ ਨਹੀਂ ਮੈਂ ਵੀ ਜੱਟ ਦੀ ਸਪੋਰਟ ਕਰਦੀ ਹਾਂ, ਪਰ ਦੇਖੋ ਜਿਹੜੀ ਜਿਹੜੇ ਦੁਕਾਨਦਾਰ ਹੈ ਜਾਂ ਵਪਾਰੀ ਹੈ, ਉਹ ਉਹ ਆਪਣੇ ਕਿੱਤੇ ਨਾਲ ਇਸ ਢੰਗ ਨਾਲ ਜੁੜਿਆ ਵੀ ਉਹ ਆਪਣੇ ਪੈਸੇ ਦਾ ਨੁਕਸਾਨ ਨਹੀਂ ਕਰ ਸਕਦਾ, ਹੈਨਾ।
ਉਹ ਉਹ ਉਹਦੇ ਨਾਲ ਨਵੀਆਂ ਨਵੀਆਂ ਸਮੱਸਿਆ ਵੀ। ਹੂੰ ਹੂੰ
ਇਹ ਜਿਹਨੂੰ ਇਹ ਜੱਟਵਾਦ ਕਹਿੰਦੇ, ਜੱਟ ਭਾਈਚਾਰਾ ਕਹਿੰਦੇ ਨੇ, ਉਹ ਕਰ ਲੈਂਦਾ ਨੁਕਸਾਨ ਆਪਣਾ, ਉਹ ਆਪਣਾ ਆਪਣਾ ਆਪ ਛੱਡ ਕੇ ਵੀ ਗੁਰੂ ਨੂੰ ਸਮਰਪਿਤ ਹੋ ਜਾਂਦਾ। ਪਰ ਇਹਦਾ ਇਹ ਆਪਣਾ ਮਤਲਬ ਘਾਟਾ ਨਹੀਂ ਖਾਂਦੇ ਵਪਾਰ ਦੇ ਵਿੱਚ, ਹੈ ਨਾ, ਆਪਣੀ ਚੀਜ਼ ਛੱਡ ਕੇ ਨਹੀਂ ਤੁਰਦੇ ਆਪਣਾ। ਜਦੋਂ ਤੁਸੀਂ ਫਿਰ ਥੋੜਾ ਜਿਹਾ ਇਹ ਤਾਂ ਮੰਨਣਾ ਪਊਗਾ ਨਾ ਵੀ ਇਹ ਭਾਈਚਾਰਾ ਮਨੀ ਮਾਈਂਡਡ ਤਾਂ ਹੈਗਾ ਹੀ ਸੀਗਾ। ਮੈਨੂੰ ਯਾਦ ਆ ਗਿਆ, ਆਪਣੇ ਹੈਗੇ ਨੇ ਨਾ ਤਰਲੋਚਨ ਸਿੰਘ ਦਪਾਲਪੁਰ, ਉਹਨਾਂ ਦਾ ਛੋਟਾ, ਹਾਂ ਹਾਂ, ਉਹਨਾਂ ਦਾ ਛੋਟਾ ਭਾਈ ਹੈ ਅਵਤਾਰ ਸਿੰਘ, ਉਹ ਫਗਵਾੜੇ ਮੇਰਾ ਖਿਆਲ ਹੈ ਸ਼ਾਇਦ ਰਾਮਗੜੀਆ ਕਾਲਜ ਦੇ ਵਿੱਚ ਪ੍ਰੋਫੈਸਰ ਰਿਹਾ।
ਹਾਂਜੀ, ਜਿਹੜੇ ਵਿਅੰਗ ਲਿਖਦੇ ਆ ਛੋਟਾ ਜਿਹਾ ਨਾ,
ਉਹਨੇ ਇੱਕ ਵਾਰੀ ਆਰਟੀਕਲ ਲਿਖਿਆ, ਚਲੋ ਹੁਣ ਇਹ ਗੱਲਾਂ ਚੋਂ ਗੱਲ ਨਿਕਲੀ ਹੈ, ਜੱਟਵਾਦ ਦੀ ਗੱਲ ਕਰਦੇ ਹਾਂ। ਉਹਨੇ ਇਹ Punjab ਟਾਈਮਜ਼ ਦੇ ਵਿੱਚ ਆਰਟੀਕਲ ਲਿਖਿਆ ਉਹਨੇ ਇੱਕ, ਕਹਿੰਦਾ ਵੀ ਭੁੱਬ ਵੱਡੀ ਕੇ ਕੁਛ, ਉਹਦਾ ਮੈਨੂੰ ਹੁਣ ਹੈਡਿੰਗ ਭੁੱਲ ਗਿਆ, ਹਾਲਾਂਕਿ ਮੈਂ ਮੇਰੀ ਕਿਤਾਬ 'ਚ ਹੁਣ ਆਰਟੀਕਲ ਤੁਸੀਂ ਪੜ੍ਹਿਓ, ਲਿਖਿਆ ਵੀ ਹੋਇਆ ਨਾ, ਆ ਛਪ ਕੇ ਆ ਰਹੀ ਹੈ ਜਿਹੜੀ, ਉਹਦੇ ਵਿੱਚ ਹੈ। ਉਹਨੇ ਲਿਖਿਆ ਬਈ, ਕਹਿੰਦਾ ਵੀ ਆਪਣਾ ਕੀ ਕਹਿੰਦੇ ਹੁੰਦੇ ਨੇ, ਝਿਓਰ ਕੋਲੋਂ ਨਲਕੇ ਲੱਗ ਗਏ, ਮੋਟਰਾਂ ਲੱਗ ਗਈਆਂ, ਪਾਣੀ ਪਿਲਾਉਣ ਦਾ ਕੰਮ ਛੁੱਟ ਗਿਆ, ਉਹਨੇ ਵੀ ਨਹੀਂ ਬੁੱਬ ਮਾਰੀ, ਜੁਲਾਹੇ ਕੋਲੋਂ ਕੱਪੜਾ ਬੁਣਨ ਦਾ ਛੁੱਟ ਗਿਆ, ਮਿਸਤਰੀ ਕੋਲੋਂ ਆਹ ਛੁੱਟ ਗਿਆ, ਆਹ ਛੁੱਟ ਗਿਆ, ਕਿਸੇ ਨੇ ਬੁੱਬ ਨਹੀਂ ਮਾਰੀ ਵੀ ਇਹਨੂੰ ਇੰਨੀਆਂ ਸਬਸਿਡੀਆਂ ਵੀ ਮਿਲਦੀਆਂ ਨੇ, ਇਹਨੂੰ ਫਲਾਣੀ ਚੀਜ਼ ਵੀ ਮਿਲੀ। ਹਾਲੇ ਵੀ ਜੱਟ ਹੈ ਜਿਹੜਾ ਜਾਂ ਇਹ ਰੋਂਦਾ ਹੈ, ਭੁੱਬਾਂ ਮਾਰਦਾ ਇਹ, ਹੈ ਨਾ?
ਨਹੀਂ, ਜੇ ਭੁੱਬ ਨਹੀਂ ਮਾਰੀ ਤੇ ਨੁਕਸਾਨ ਵੀ ਕਰਾ ਲਿਆ।
ਨਹੀਂ, ਮੈਂ
ਕਿੱਥੇ ਤੇ ਗਾਂਧੀ ਕਹਿੰਦਾ ਸੀਗਾ ਕਿ ਪਿੰਡ ਦੀ ਖੱਡੀ ਬੰਦ ਨਹੀਂ ਹੋਣੀ ਚਾਹੀਦੀ, ਜਿਹੜਾ ਸਮਾਲ ਸਕੇਲ ਇੰਡਸਟਰੀ ਆ ਜਾਂ ਛੋਟਾ ਕੰਮ ਆ, ਉਹ ਸਾਡੇ ਸੰਵਿਧਾਨ ਦੇ ਵਿੱਚ ਵੀ ਉਹਨੂੰ ਪ੍ਰੋਟੈਕਟ ਕਰਨ ਦੀ ਗੱਲ ਆ।
ਦੇਖੋ,
ਆਪਾਂ ਨੂੰ ਯਾਦ ਹੈ ਅੰਮ੍ਰਿਤਸਰ ਦੀਆਂ ਨਿੱਕੀਆਂ ਨਿੱਕੀਆਂ ਖੱਡੀਆਂ ਜਿੱਥੇ ਕੱਪੜੇ ਬੁਣਦੇ ਸੀ।
ਨਹੀਂ, ਮਹਾਤਮਾ ਗਾਂਧੀ ਦਾ ਜਿਹੜਾ ਕਨਸੈਪਟ ਸੀ ਨਾ ਕਿ ਜਿਹੜਾ ਹਿੰਦੁਸਤਾਨ ਉਹ ਪਿੰਡ 'ਚ ਵੱਸਦਾ, ਪਿੰਡ ਇਕਾਈ ਤੋਂ ਉਹਨੂੰ ਤੁਸੀਂ ਛੋਟੀ ਇੰਡਸਟਰੀ ਦੇ ਨਾਲ ਰਾਈਜ਼ ਕਰੋ, ਤੇ ਜੇ ਉਸ ਹਿਸਾਬ ਨਾਲ ਹਿੰਦੁਸਤਾਨ ਉੱਠਦਾ, ਜਿਹੜੀ ਉਹਦੀ ਪਲੈਨਿੰਗ ਸੀ ਜਾਂ ਜੋ ਉਹਦਾ ਆਈਡੀਆ ਸੀਗਾ, ਆਈਡੀਆਲੋਜੀ ਸੀ, ਤੇ ਅੱਜ ਹਿੰਦੁਸਤਾਨ ਖੁਸ਼ ਵੀ ਖੁਸ਼ਹਾਲ ਵੀ ਹੁੰਦਾ। ਅੱਸੀ ਕਰੋੜ ਨੂੰ ਮੁਫਤ ਅਨਾਜ ਨਹੀਂ ਸੀ ਦੇਣਾ ਪੈਣਾ ਫਿਰ ਕਿਸੇ ਨੂੰ ਸਰਕਾਰ ਨੂੰ।
ਹੂੰ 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 ਹੂੰ
ਇਸ ਚੀਜ਼ ਵੱਲ ਤਾਂ ਧਿਆਨ ਨਹੀਂ ਦਿੱਤਾ, ਉਹ ਤਾਂ ਸਾਰਾ ਕੁਝ ਪਲੈਨਿੰਗ ਹੀ ਬੰਦ ਕਰਤੀ ਸਾਰੀ। ਮੈਂ ਜਿਹੜੀ ਗੱਲ ਕਰ ਰਹੀ ਸੀ ਉਹ ਮੈਨੂੰ ਉਹ ਮੈਨੂੰ ਬਹੁਤ ਗੁੱਸਾ ਚੜਿਆ ਉਹ ਆਰਟੀਕਲ ਪੜ੍ਹ ਕੇ, ਤੇ ਮੈਂ ਉਹਦਾ ਫਿਰ ਰਿਬਟਲ ਲਿਖਿਆ ਇਹਦੇ ਵਿੱਚ ਹੀ, ਹੈ ਨਾ, Punjab ਟਾਈਮਜ਼ ਦੇ ਵਿੱਚ ਹੀ।
ਆਪਣੀ ਬੁੱਕ 'ਚ।
ਨਹੀਂ, ਪਹਿਲਾਂ Punjab ਟਾਈਮਜ਼ ਛਪਿਆ, ਹੁਣ ਉਹ ਮੇਰਾ ਉਹ ਜਿਹੜੀ ਕਿਸਾਨਾਂ ਦੀ ਕਿਤਾਬ ਛਪ ਰਹੀ ਹੈ ਉਹਦੇ ਤੇ ਛਪਣਾ ਹੈ ਆਰਟੀਕਲ।
ਅੱਛਾ,
ਮੈਂ ਉਹਦੇ ਵਿੱਚ ਲਿਖਿਆ, ਮੈਂ ਕਿਹਾ ਦੇਖੋ, ਸਪੋਜ਼ ਕੀਤਾ ਮਹਿਰੇ ਕੋਲੋਂ ਕੰਮ ਛੁੱਟ ਗਿਆ, ਉਹ ਪਹਿਲਾਂ ਜਾ ਕੇ ਕਿਸੇ ਹੋਟਲ ਦੇ ਉੱਤੇ ਕੰਮ ਕਰਨ ਲੱਗ ਗਿਆ, ਭਾਂਡੇ ਮਾਂਜਣ ਦਾ ਚਾਹੇ ਰੋਟੀ ਪਕਾਉਣ ਦਾ, ਤੇ ਉੱਥੋਂ ਹੋ ਸਕਦਾ ਉਹ ਹੋਟਲ ਦਾ ਢਾਬੇ ਦਾ ਮਾਲਕ ਵੀ ਬਣ ਗਿਆ ਹੋਵੇ, ਹਨਾ। ਵੀ ਇਸੇ ਤਰ੍ਹਾਂ ਮਿਸਤਰੀ ਦਾ ਕੰਮ ਛੁੱਟਿਆ, ਕੰਬਾਈਨਾਂ ਆ ਗਈਆਂ, ਟਰੈਕਟਰ ਆ ਗਏ, ਉਹ ਠੀਕ ਕਿਹਨੇ ਕਰਨਾ? ਜੱਟ ਨੇ ਆਪ ਤਾਂ ਨਹੀਂ ਕਰਨਾ। ਮਿਸਤਰੀ ਕੌਮ ਦੀ ਕਮਾਈ ਵੱਧ ਗਈ ਉਹਦੇ ਨਾਲ ਵੀ ਸਾਰਾ ਕੁਝ। ਜੇ ਕਿਸੇ ਨੇ ਵੀ ਜਿਹਦੇ ਕੋਲੋਂ ਮਤਲਬ ਕੰਮ ਛੁੱਟਿਆ, ਉਹਨੂੰ ਕਾਰਖਾਨੇ ਵਿੱਚ ਕਿਤੇ ਨਾ ਕਿਤੇ ਉਹਦੀ ਰਿਪਲੇਸਮੈਂਟ ਹੋ ਗਈ ਹੈ। ਤੇ ਜੱਟ ਦਾ ਜਿਹੜਾ ਇਹ ਸਾਰਾ ਬੁਰਾ ਹਾਲ ਹੋਇਆ, ਉਹਦੇ ਕੋਲ ਤਾਂ ਕੋਈ ਰਿਪਲੇਸਮੈਂਟ ਹੈ ਹੀ ਨਹੀਂ ਹੈ।
ਨਹੀਂ, ਮੇਰੇ ਖਿਆਲ ਡਾਕਟਰ ਸਾਹਿਬ ਇਦਾਂ ਵੀ ਮੰਨਣਾ ਚਾਹੀਦਾ ਤੇ ਇਦਾਂ ਵੀ ਸੋਚਣਾ ਚਾਹੀਦਾ। ਮੈਨੂੰ ਤਾਂ ਇਹ ਲੱਗਦਾ ਕਿ ਜੇ ਉਹ ਭਾਵੇਂ ਬਹੁਤ ਘੱਟ ਗਿਣਤੀ 'ਚ ਸੀ ਲੋਕ, ਉਹਨਾਂ ਨੂੰ ਮਤਲਬ ਭੁੱਬ ਮਰ ਰੋਣ ਵਾਲੀ ਭੁੱਬ ਨਹੀਂ, ਬੜਕ ਮਾਰਨੀ ਚਾਹੀਦੀ ਸੀ, ਵੀ ਖਲੋਣਾ ਚਾਹੀਦਾ ਸੀ, ਆਪਣੇ ਹੱਕ ਲਈ ਲੜਨਾ ਚਾਹੀਦਾ ਸੀ ਵੀ ਸਾਡਾ ਸਾਡੇ ਕਿੱਤੇ ਨੂੰ ਤੁਸੀਂ ਕਿਉਂ ਬਰਬਾਦ ਕਰ ਰਹੇ ਹੋ।
ਹਾਂ, ਬੜੀ ਮਾਰਦੀ ਹੈ ਬਿਲਕੁਲ। ਕਿਉਂ ਬਰਬਾਦ ਇਹ
ਉਹਨਾਂ ਨੂੰ ਉਦੋਂ ਜੇ ਕਿਸਾਨ ਲੜਾਈ ਲੜ ਸਕਦਾ ਤੇ ਜੁਲਾਹੇ ਨੂੰ, ਪਿੰਡ ਦੇ ਜਿਹੜੇ ਨਿੱਕੇ ਲੋਹਾਰੇ ਵਾਲੇ ਕੰਮ ਨੂੰ, ਦੂਜੇ ਨੂੰ, ਭਾਵੇਂ ਉਹ ਵਿਚਾਰੇ ਗਿਣਤੀ 'ਚ ਥੋੜੇ ਸੀ, ਉਹਦੇ ਨਾਲ ਫਿਰ ਦੂਜੇ ਵੀ ਲੋਕ ਖੜੇ ਹੁੰਦੇ। ਮਤਲਬ ਜੇ
ਜੇ ਲੋਕ ਵੀ ਖੜੇ ਹੁੰਦੇ, ਮੋਰ ਓਵਰ ਪਿੰਡ ਹੈ ਜਿਹੜਾ ਐਜ਼ ਏ ਇੱਕ ਮਤਲਬ ਯੂਨਿਟ, ਉਹ ਸੈਲਫ ਡਿਪੈਂਡੈਂਟ ਹੁੰਦਾ, ਸੈਲਫ ਡਿਪੈਂਡੈਂਟ ਹੁੰਦਾ ਹੈ ਨਾ।
ਹਾਂਜੀ
ਤੁਹਾਡਾ ਉੱਥੇ ਤੁਹਾਡੇ ਜੁੱਤੀਆਂ ਵੀ ਉੱਥੇ ਬਣਨੀਆਂ, ਤੁਹਾਡਾ ਕੱਪੜਾ ਵੀ ਉੱਥੇ ਬੁਣਿਆ ਜਾ ਰਿਹਾ ਸਾਰੀ।
ਹਾਂਜੀ ਡਾਕਟਰ ਸਾਹਿਬ, ਅਸੀਂ ਵੇਂਹਦੇ ਰਹੇ ਹਾਂ ਬਚਪਨ ਦੇ ਵਿੱਚ ਜੇ ਜੇ ਗਰਗਾਬੀ ਖਰੀਦਣੀ ਹੈ ਕਿਤੇ, ਕਿਤੇ ਨੰਬਰ ਚੰਗੇ ਆ ਗਏ ਤੇ ਘਰਦਿਆਂ ਗਰਗਾਬੀ ਲੈ ਕੇ ਦੇਣੀ ਆ, ਤੇ ਫਤਿਹਗੜ੍ਹ ਚੂੜੀਆਂ ਜਾਂਦੇ ਤੇ ਗਰਗਾਬੀ ਸੋਹਣੀ ਬਣਦੀ ਆ।
ਹਾਂ, ਕਿਸੇ ਚੀਜ਼ ਲਈ ਵੀ ਸ਼ਹਿਰ ਤੁਹਾਨੂੰ ਜਾਣਾ ਨਹੀਂ ਸੀ ਪੈਂਦਾ। ਹਾਂਜੀ,
ਜੇ ਕਿਸੇ ਨੇ ਦੇਸੀ ਜੁੱਤੀ, ਲੱਕੀ ਜੁੱਤੀ ਲੈਣੀ ਆ ਤੇ ਮਜੀਠੇ ਜਾਂਦਾ ਸੀ, ਵਧੀਆ ਬਣਦੀ ਆ।
ਬਣਦੀ ਆ। ਹਾਂ,
ਜੇ ਕਿਸੇ ਨੇ ਤਿੱਲੇ ਵਾਲੀ ਲੈਣੀ ਆ, ਸਾਡੇ ਮਾਝੇ ਦੀ ਮੈਂ ਗੱਲ ਕਰ ਰਿਹਾ, ਪੱਟੀ ਬਣਦੀ ਆ, ਫਿਰ ਮੁਕਤਸਰ ਬਣਦੀਆਂ ਸੀ, ਹੋਰ ਜਗ੍ਹਾ ਤੇ ਬਣਦੀਆਂ ਸੀ। ਤੇ ਉਹ ਚੀਜ਼ਾਂ ਹੌਲੀ ਹੌਲੀ ਸਾਰੀਆਂ ਖੁਰ ਗਈਆਂ, ਸਾਡੇ ਕੋਲ ਖੁੱਸ ਗਈਆਂ। ਫਿਰ ਉਹਨਾਂ ਲੋਕ,
ਨਹੀਂ, ਤੁਹਾਡਾ ਆਰਟ ਵੀ ਲੁਕ ਗਿਆ, ਤੁਹਾਡੀ ਮਤਲਬ ਖਤਮ ਹੋ ਗਿਆ, ਤੁਹਾਡੀ ਇੰਡਸਟਰੀ ਖਤਮ ਹੋ ਗਈ, ਬਹੁਤ ਕੁਝ ਖਤਮ ਹੋ ਗਿਆ।
ਮੈਂ ਤੁਹਾਨੂੰ ਇੱਕ ਹੋਰ ਮਿਸਾਲ ਦੇਣਾ ਡਾਕਟਰ ਸਾਹਿਬ, ਵੇਖੋ ਇਹ ਇਹ ਇੱਕ ਅਸੀਂ ਗੱਲ ਸ਼ੁਰੂ ਕੀਤੀ ਸੀ ਸਿੱਖ ਧਰਮ ਦੇ ਬੁਨਿਆਦੀ ਅਸੂਲਾਂ ਤੋਂ ਵੀ ਸਿੱਖ ਧਰਮ 'ਚ ਜਿਹੜੀ ਜਾਤ ਪਾਤ ਦਾ ਕੋਈ ਵਿਤਕਰਾ ਨਹੀਂ ਆ, ਤੇ ਜਿਹੜੇ ਲੋਕ ਕੰਮ ਧੰਦਿਆਂ ਦੇ ਨਾਲ ਉਹਨਾਂ ਕੰਮਾਂ ਨਾਲ ਜੁੜੇ ਸੀਗੇ, ਉਹਨਾਂ ਨੇ ਆਪਣੇ ਹਿੱਤਾਂ ਲਈ ਲੜਾਈ ਨਹੀਂ ਦਿੱਤੀ।
ਹਾਂਜੀ, ਹਾਂਜੀ, ਨਹੀਂ ਲੜੀ।
ਲੜਾਈ ਲੜਦੇ ਤੇ ਹੋ ਸਕਦਾ ਬਾਕੀ ਜਿਹੜੀਆਂ
ਸਿੱਖ ਦੇ ਕੋਲ ਲੋਕਾਂ ਤੋਂ ਦੂਜੇ ਦੂਜੇ ਲੋਕ ਸਿੱਖ ਦੇ, ਬਿਲਕੁਲ ਯੂਨਾਈਟਿਡ ਹੈ ਜੇ ਰਹਿਣਾ ਚਾਹੀਦਾ ਸੀ ਇਹਨਾਂ ਨੂੰ।
ਨਾਲੇ ਉਹ ਸਿੱਖ ਦੇ, ਨਾਲੇ ਦੂਜੇ ਲੋਕ ਉਹਨਾਂ ਦੇ ਹੱਕ 'ਚ ਆ ਕੇ ਖੜਦੇ। ਹਾਂਜੀ, ਅੱਛਾ, ਇਹ ਤੇ ਹੋ ਗਈ ਸਿੱਖੀ ਦੀ ਗੱਲ। ਹੁਣ ਸਾਡਾ ਸੰਵਿਧਾਨ ਇੱਕ ਚੀਜ਼ ਦੀ ਮਾਨਤਾ ਦਿੰਦਾ, ਵੇਖੋ ਧੱਕੇਸ਼ਾਹੀ ਤੇ ਹੁੰਦੀ ਆ ਛੋਟਿਆਂ ਨਾਲ, ਘੱਟ ਗਿਣਤੀ ਨਾਲ।
ਹਾਂਜੀ, ਨਹੀਂ, ਬਹੁਤ ਹੁੰਦੀ ਹੈ, ਬਹੁਤ ਹੁੰਦੀ ਹੈ।
ਹੁਣ ਪੰਚਾਇਤੀ ਜ਼ਮੀਨਾਂ ਦੇ ਵਿੱਚ ਤੇਤੀ ਪਰਸੈਂਟ ਹਿੱਸਾ ਦਲਿਤ ਭਾਈਚਾਰੇ ਦਾ ਆ।
ਹੂੰ।
ਅੱਜ ਤੱਕ Punjab ਦੇ ਕੋਈ ਚਾਰ ਪਿੰਡ ਵੀ ਨਹੀਂ ਹੋਣੇ ਕੋਈ ਗਿਣਾ ਦੇਵੇ ਉਂਗਲਾਂ ਤੇ ਕਿ ਦਲਿਤਾਂ ਨੂੰ ਉਹਨਾਂ ਨੂੰ ਉਹ ਜ਼ਮੀਨ ਮਿਲਦੀ ਆ ਕਿ ਨਹੀਂ। ਮਾਲਵੇ 'ਚ ਲੜਾਈ ਵੀ ਸ਼ੁਰੂ ਹੋਈ ਸੀ ਔਰ ਕਿਸਾਨ ਮੂਵਮੈਂਟਾਂ ਨੇ ਹੀ ਸ਼ੁਰੂ ਕੀਤੀ ਸੀ ਕੁਝ ਇੱਕ ਨੇ, ਇਹ ਨਹੀਂ ਕਿ ਉਹਨਾਂ।
ਹਾਂ, ਵੀ ਠੇਕੇ ਤੇ ਜ਼ਮੀਨ ਉਹਨਾਂ ਨੂੰ।
ਅੱਛਾ, ਹੁਣ ਇਹ ਦਲਿਤ ਭਾਈਚਾਰਾ ਦਲਿਤ ਭਾਈਚਾਰਾ ਅਸੀਂ ਜਦੋਂ ਗਿਣਤੀ ਮਿਣਤੀਆਂ ਕਰਦੇ ਹਾਂ, ਚੌਂਤੀ ਪੈਂਤੀ ਪਰਸੈਂਟ ਦੱਸਦੇ ਨੇ Punjab ਦੀ ਆਬਾਦੀ ਦਾ।
ਹਾਂ, ਅਹ ਮੇਰੇ ਖਿਆਲ ਹੈ ਇਹ ਹੈਗਾ ਉਹ ਸੈਂਤੀ ਪਰਸੈਂਟ ਹੈ।
ਹਾਂ, ਚਲੋ ਤਾਂ ਚੌਂਤੀ ਪੈਂਤੀ ਪਰਸੈਂਟ ਵੀ ਇੱਕ ਵੱਡੀ ਗਿਣਤੀ ਆ, ਵੱਡੀ ਗਿਣਤੀ ਆ।
ਆਹੋ, ਹਾਂ ਹਾਂ, ਕਾਫੀ ਵੱਡੀ ਗਿਣਤੀ, ਵੱਡੀ ਗਿਣਤੀ।
ਤੇ ਚੌਂਤੀ ਪੈਂਤੀ ਪਰਸੈਂਟ ਭਾਈਚਾਰਾ ਆਪਣੇ ਹੱਕ ਲਈ ਕਿਉਂ ਨਹੀਂ ਲੜਾਈ ਦਿੰਦਾ ਜੀ ਕਿ ਸਾਡੀ ਪੰਚਾਇਤੀ ਜ਼ਮੀਨਾਂ 'ਚ ਇੰਨਾ ਹਿੱਸਾ ਸਾਨੂੰ ਮਿਲੇ?
ਬਿਲਕੁਲ
ਕੋਈ ਕੋਈ ਮੂਵਮੈਂਟ ਬਣਾਈ ਕਿਸੇ?
ਮਿਲੇ, ਬਿਲਕੁਲ। ਹਾਂ, ਨਹੀਂ, ਉਹ ਖੇਤੀ ਖੇਤੀ ਕਰਨ ਵੱਲ ਜੇ ਆਉਣਗੇ, ਖੇਤੀ ਕਰਨ ਵੱਲ ਆਉਣਗੇ ਤਾਂ ਹੀ ਹੈ ਨਾ।
ਜੇ ਅਸੀਂ ਕਿਸਾਨ ਜੇ ਆਪਾਂ ਕਿਸਾਨ ਜੇ ਅਸੀਂ ਕਿਸਾਨਾਂ ਨੂੰ ਕਹੀਏ ਕਿ ਇਹ ਐਵੇਂ ਚੀਕਾਂ ਮਾਰਦੇ ਆ, ਉਹ ਆਪਣੇ ਰਾਈਟ ਲਈ ਲੜ ਰਹੇ ਆ, ਤੇ ਜਿਹੜੇ ਪੰਚਾਇਤੀ ਜ਼ਮੀਨਾਂ ਦੇ ਹਿੱਸੇਦਾਰੀ ਨੂੰ ਲੈ ਕੇ ਦਲਿਤ ਭਾਈਚਾਰਾ ਜੇ ਚੌਂਤੀ ਪੈਂਤੀ ਪਰਸੈਂਟ ਆ, ਉਹ ਹਰ ਪਿੰਡ 'ਚ ਕਿਉਂ ਨਹੀਂ ਮੋਰਚੇ ਲਾਉਂਦਾ, ਕਿਉਂ ਨਹੀਂ ਖੜਾ ਹੁੰਦਾ?
ਬਿਲਕੁਲ। ਹਾਂ, ਨਹੀਂ, ਉਹ ਰਲ ਕੇ ਕਹਿਣ ਵੀ ਅਸੀਂ ਵਾਹੁਣੀ ਹੈ ਕੋਈ ਉਹਨਾਂ ਨੂੰ ਕੋਈ।
ਕਿਵੇਂ ਉਹਨਾਂ ਨੂੰ ਪੰਚਾਇਤ ਨੂੰ ਉਹਨਾਂ ਸੰਵਿਧਾਨਕ ਹੱਕ ਸੰਵਿਧਾਨਕ ਹੱਕ ਹੈ ਉਹਨਾਂ ਦਾ।
ਹਾਂ, ਬਿਲਕੁਲ ਬਿਲਕੁਲ ਸੰਵਿਧਾਨਕ ਹੱਕ ਹੈ। ਤੇ
ਮੇਰਾ ਮਤਲਬ ਵੀ ਲੋਕਾਂ ਨੂੰ ਲੜਨਾ ਹੀ ਨਹੀਂ ਸਿਖਾਇਆ ਗਿਆ, ਡਰਾ ਹੀ ਇਹਨਾਂ ਦਿੱਤਾ ਗਿਆ ਕਿ ਸਾਰੀਆਂ ਧਿਰਾਂ ਭੱਜ ਜਾਂਦੀਆਂ, ਜਿਹੜਾ ਖਲੋਂਦਾ ਆ ਉਹਨੂੰ ਫਿਰ ਦੂਜੇ ਦੂਜੀ ਨਜ਼ਰ ਨਾਲ ਲੋਕ ਵੇਂਹਦੇ ਆ।
ਹਾਂ, ਦੋ ਦੋਸ਼ ਦੇ ਹੁਣ ਜੇ ਜੇ ਕਿਸਾਨ ਲੜ ਰਹੇ ਸੀਗੇ, ਮੋਰਚਾ ਲਾਇਆ ਉਹਨਾਂ ਨੇ, ਉਹਦੇ ਵਿੱਚ ਇਕੱਲਾ ਕਿਸਾਨਾਂ ਦਾ ਤਾਂ ਨਹੀਂ ਸੀ ਫਾਇਦਾ ਓਨਲੀ, ਉਹਦਾ ਇਸ ਚੀਜ਼ ਲਈ ਲੜ ਰਹੇ ਸੀ ਵੀ ਕਾ- ਇਹ ਜਿਹੜੇ ਕਾਨੂੰਨ ਲਿਆਂਦੇ ਨੇ, ਇਹਦੇ ਨਾਲ ਕਾਰਪੋਰੇਸ਼ਨ ਸਿਸਟਮ ਜਦੋਂ ਸਾਡੇ ਆਉਂਦਾ ਹੈ ਤੇ ਛੋਟੇ ਦੁਕਾਨਦਾਰ ਨੇ ਵੀ ਖਤਮ ਹੋ ਜਾਣਾ, ਛੋਟੇ ਵਪਾਰੀ ਨੇ, ਕਾਰੀਗਰ ਨੇ, ਹਰੇਕ ਨੇ ਖਤਮ ਹੋ ਜਾਣਾ, ਇਕੱਲੇ ਅਹ, ਕਿਸਾਨ ਨੇ ਨਹੀਂ ਖਤਮ ਹੋਣਾ, ਬਾਕੀਆਂ ਨੇ ਵੀ ਖਤਮ ਹੋ ਜਾਣਾ।
ਜਿੱਦਾਂ ਤੁਸੀਂ ਕਹਿ
ਇਸੇ ਕਰਕੇ ਸਾਰੇ ਭਾਈਚਾਰੇ ਨੇ ਕੌਂਸ਼ੀਅਸ ਕੌਂਸ਼ੀਅਸ ਹੋ ਕੇ ਉਹਨਾਂ ਦੇ ਨਾਲ ਮਤਲਬ ਮੋਢੇ ਨਾਲ ਮੋਢਾ ਡਾਹਿਆ ਤੇ ਮੋਰਚਾ ਸਕਸੈਸਫੁਲ ਹੋਇਆ। ਇਹ ਵੱਖਰੀ ਗੱਲ ਹੈ ਕਿ ਸਰਕਾਰ ਦੀ ਬੇਈਮਾਨੀ ਕਰਕੇ ਉਹ ਹਾਲੇ ਤੱਕ ਲਾਗੂ ਨਹੀਂ ਕੀਤਾ ਗਿਆ, ਪਰ ਉਹ ਇੱਕ ਜਿੱਤ ਤਾਂ ਹੋਈ ਨਾ, ਮਤਲਬ ਵੀ ਤੁਹਾਨੂੰ ਕਾਨੂੰਨ ਪਾਸ ਕਰਕੇ ਮੁੜ ਕੇ ਵਾਪਸ ਲੈਣੇ ਪਏ। ਸੋ ਜੇ ਇਦਾਂ ਇਹ ਯੂਨਾਈਟਿਡ ਹੋ ਕੇ ਆਪਾਂ ਜਿਹਨੂੰ ਸਰਬੱਤ ਦਾ ਭਲਾ ਕਹਿੰਦੇ ਆ ਜਾਂ ਜਿਹਨੂੰ ਅਸੀਂ ਕਾਮਨ ਗੁੱਡ ਦੀ ਗੱਲ ਕਰਦੇ ਹਾਂ, ਜੇ ਉਹਦੇ ਲਈ ਸਾਰੇ ਲੋਕ ਯੂਨਾਈਟਿਡ ਹੋ ਕੇ ਆਪਣਾ ਜਾਤ ਪਾਤ ਸਾਰੇ ਕੁਛ ਨੂੰ ਛੱਡ ਕੇ, ਮੈਂ ਤਾਂ ਕਹਿੰਦੀ ਵੀ ਧਰਮ ਨੂੰ ਵੀ ਪਿੱਛੇ ਛੱਡ ਕੇ ਜੇ ਤੁਸੀਂ ਅੱਗੇ ਹੋ ਕੇ ਆਪਣੇ ਹੱਕਾਂ ਦੇ ਲਈ ਆਉਂਦੇ ਹੋ ਤਾਂ ਹੀ ਕੁਛ ਕਰ ਸਕਦੇ। ਜੇ ਅਸੀਂ Punjab ਦੀ ਉਹ ਗੱਲ ਕਰੀਏ, ਬਾਕੀ ਸੂਬਿਆਂ ਦਾ ਵੀ ਇਦਾਂ ਹੀ ਹਾਲ ਵੀ Punjab ਦੀਆਂ ਮੰਗਾਂ ਮੈਂ ਪਹਿਲਾਂ ਵੀ ਗੱਲ ਕਰਦੀ ਹੁੰਦੀ ਵੀ ਇਹ ਸਿਰਫ ਤਾਂ ਹੀ ਪੂਰੀਆਂ ਹੋ ਸਕਦੀਆਂ ਨੇ। ਪੰਜਾਬੀ ਇਕੱਲੀ ਸਿੱਖਾਂ ਨੂੰ ਨਹੀਂ ਚਾਹੀਦੀ, ਪੰਜਾਬੀ ਬੋਲਦੇ ਇਲਾਕੇ ਇਕੱਲੇ ਸਿੱਖਾਂ ਨਾਲ ਨਹੀਂ ਸੰਬੰਧ, ਸਾਰਿਆਂ ਨਾਲ ਸੰਬੰਧ ਹੈ। Punjab ਦੀ ਰਾਜਧਾਨੀ ਸਾਰੇ ਪੰਜਾਬੀਆਂ ਲਈ ਹੈ, Punjab ਦਾ ਪਾਣੀ ਸਾਰੇ ਪੰਜਾਬੀਆਂ ਲਈ ਹੈ। ਇਸੇ ਤਰ੍ਹਾਂ ਜਿਹੜੀ ਜੇ ਜੇ ਕਿਸਾਨ ਖੁਸ਼ਹਾਲ ਹੋਊਗਾ, ਫਸਲ ਵਧੀਆ ਹੋਊਗੀ, ਜ਼ਰਾਇਤ ਤੋਂ ਤੁਹਾਡੀ ਇਨਕਮ ਆਉਂਦੀ ਹੈ, ਤਾਂ ਦੂਜੇ ਭਾਈਚਾਰੇ ਵੀ ਉਨੇ ਖੁਸ਼ਹਾਲ ਹੋਣਗੇ, ਉਹਨਾਂ ਨੂੰ ਕੋਈ ਨਾ ਕੋਈ ਉਹਦਾ ਫਾਇਦਾ ਹੀ ਹੋਣਾ, ਨੁਕਸਾਨ ਨਹੀਂ। ਜੇ ਫਸਲ ਨਹੀਂ ਹੋਊਗੀ, ਵਪਾਰੀ ਕੀ ਕਰੂਗਾ, ਹੈ ਨਾ?
ਹੂੰ
ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਇੱਕ ਦੂਜੇ ਤੇ ਮਤਲਬ ਇਹ ਜੁੜੀਆਂ ਹੋਈਆਂ ਨੇ, ਆਈਸੋਲੇਸ਼ਨ ਦੇ ਵਿੱਚ ਨਹੀਂ ਕੁਛ ਵੀ।
ਡਾਕਟਰ ਸਾਹਿਬ, ਇੱਕ ਇੱਕ ਹੋ ਇੱਕ ਹੋਰ ਚੀਜ਼ ਸੋਚਣ ਵਾਲੀ ਆ ਕਿ ਜਿਹੜਾ ਸਿੱਖ ਫਲਸਫੇ ਦੇ ਮੁਤਾਬਕ ਜੇ ਕੋਈ ਬਹੁ ਗਿਣਤੀ ਚ ਹੋਣ, ਮੰਨ ਲਓ ਜੱਟ ਬਹੁ ਗਿਣਤੀ ਚ ਹੋਣ ਤੇ ਉਹ ਦੂਜਿਆਂ ਨੂੰ ਦਬਾਉਂਦੇ ਹੋਣ, ਮੰਨ ਲਓ ਦਬਾਉਂਦੇ ਹੋਣ ਜਿੱਦਾਂ ਨਹੀਂ ਆ, ਪਰ ਉਹ ਓਪਨਲੀ ਦਬਾ ਨਹੀਂ ਸਕਦੇ ਕਿਉਂਕਿ ਸਾਡਾ ਧਰਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ।
ਹਾਂਜੀ, ਨਹੀਂ ਦਿੰਦਾ ਹੈਗਾ।
ਦੂਜੇ ਪਾਸੇ ਜਦੋਂ ਆਪਾਂ ਹਿੰਦੂ ਧਰਮ ਦੇ ਦਲਿਤਾਂ ਦੀ ਦਸ਼ਾ ਵੇਖਦੇ ਹਾਂ ਵੀ ਜਿਨ੍ਹਾਂ ਨੂੰ ਕਿਤੇ ਪਾਣੀ ਪੀਣ ਦੀ ਇਜਾਜ਼ਤ ਨਹੀਂ ਆ, ਕਿਤੇ ਅੱਜ ਵੀ ਕਿ ਨਲਕੇ ਤੋਂ ਪਾਣੀ ਪੀ ਲਏ ਤੇ ਬੱਚੇ ਨੂੰ ਕੁੱਟ ਕੇ ਮਾਰ ਦਿੱਤਾ ਜਾਂਦਾ, ਉਹਨਾਂ ਨੂੰ ਆਪਣੇ ਚੌਂਕਿਆਂ 'ਚ ਆਪਣੇ ਘਰਾਂ 'ਚ ਵੜਨ ਦੀ ਇਜਾਜ਼ਤ ਨਹੀਂ, ਆਪਣੇ ਮੰਦਰਾਂ 'ਚ ਜਾਣ ਦੀ ਇਜਾਜ਼ਤ ਨਹੀਂ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਤੇ ਮੁਸਲਮਾਨ ਭਾਈਚਾਰੇ ਦਾ ਹੀ ਹਾਲ ਵੇਖ ਰਹੇ ਆ, ਕਿਤੇ ਕੁਰਦਾਂ ਨੂੰ ਮਾਰਿਆ ਜਾ ਰਿਹਾ, ਕਿਤੇ ਸ਼ੀਆ ਨੇ ਉਹਨਾਂ ਨੂੰ ਮਾਰਿਆ ਜਾ ਰਿਹਾ, ਕਿਤੇ ਸੁੰਨੀਆਂ ਦਾ ਦਬਾਅ ਆ, ਕਿਤੇ ਦੂਜੇ ਦਾ ਦਬਾਅ ਆ, ਜੋ ਹੋ ਰਿਹਾ।
ਬਿਲਕੁਲ।
ਸਿੱਖ ਭਾਈਚਾਰੇ 'ਚ ਘੱਟੋ ਘੱਟ ਇਦਾਂ ਦੀ ਅਜੇ ਸਿਰ ਵੱਢਵੀਂ ਤੇ ਕੋਈ ਚੱਕਰ ਨਹੀਂ ਹੈਗਾ ਨਾ।
ਨਹੀਂ, ਏਦਾਂ ਦੀ ਨਹੀਂ, ਗੁਰੂ ਨੇ ਸਾਨੂੰ ਰਲ ਮਿਲ ਕੇ ਰਹਿਣਾ ਸਿਖਾਇਆ, ਸਰਬੱਤ ਦੇ ਭਲੇ ਦਾ ਸਾਨੂੰ ਜਿਹੜਾ ਸਿਧਾਂਤ ਦਿੱਤਾ ਉਹ ਕੀ ਹੈ? ਉਹ ਇਹੀ ਹੈ ਨਾ ਵੀ ਤੁਸੀਂ ਪਰਉਪਕਾਰੀ ਵਾਲੀ ਗੱਲ ਹੈ ਜਿਹੜੀ ਉਹ ਕਰਨੀ ਹੈ। ਸੋ ਇਹ ਇਹ ਗੱਲਾਂ ਉਹ ਦੂਜੇ ਭਾਈਚਾਰਿਆਂ ਨੂੰ ਵੀ ਸੋਚਣੀਆਂ ਪੈਣਗੀਆਂ ਵੀ ਸਾਡਾ ਭਲਾ ਕਾਹਦੇ ਵਿੱਚ ਹੈ, ਹਨਾ? ਤੇ
ਨਹੀਂ ਡਾਕਟਰ ਸਾਹਿਬ, ਜਿਹੜਾ ਪਰਉਪਕਾਰੀ ਵਾਲਾ ਸਿਧਾਂਤ ਹੈ ਨਾ, ਜਦੋਂ ਸਿਧਾਂਤ ਨੂੰ ਜ਼ਮੀਨੀ ਤੌਰ ਤੇ ਲਿਆਉਣਾ ਵਾ, ਉਹ ਤੇ ਮਨੁੱਖਾਂ ਨੇ ਲਿਆਉਣਾ ਨਾ।
ਹੂੰ
ਜਦੋਂ ਅਸੀਂ ਕਹਿ ਦਿੰਦੇ ਆ ਵੀ ਜਿਹੜੀ
ਬਿਲਕੁਲ, ਬੰਦਿਆਂ ਨੇ ਬੰਦਿਆਂ ਨੇ ਦੇਖੋ, ਹਾਂ, ਬਾਬਿਆਂ ਨੇ ਤਾਂ ਫਲਸਫਾ ਦੇ ਦਿੱਤਾ, ਸਿਰਫ ਦਿੱਤਾ ਹੀ ਨਹੀਂ, ਉਹਨੂੰ ਪ੍ਰੈਕਟੀਕਲੀ ਦੇਖੋ ਕਰਕੇ ਦਿਖਾਇਆ।
ਹਾਂ
ਜੇ ਹੁਣ ਬਰਾਬਰੀ ਦਾ ਜਾਂ ਇਕੁਐਲਿਟੀ ਦਾ ਸਿਧਾਂਤ ਉਹਨਾਂ ਨੇ ਦਿੱਤਾ, ਉਹਦੇ ਲਈ ਉਹਨਾਂ ਨੇ ਨਾਲ ਦੀ ਨਾਲ ਗੁਰੂ ਨਾਨਕ ਦੇ ਵੇਲੇ ਤੋਂ ਹੀ ਦੇਖੋ, ਮੈਂ ਕਈ ਵਾਰੀ ਗੱਲ ਕਰਦੀ ਹੁੰਦੀ ਵੀ ਜਿਹੜਾ ਇਹ ਕਿਰਤ ਕਰਨਾ, ਨਾਮ ਵੰਡਣਾ ਤੇ ਨਾਮ ਜਪਣਾ ਤੇ ਵੰਡ ਕੇ ਛਕਣਾ, ਇਹ ਤਿੰਨੇ ਚੀਜ਼ਾਂ ਨੇ ਜਿਹੜੀਆਂ ਇਹ ਮਨੁੱਖ ਨੂੰ ਜੋੜਦੀਆਂ ਨੇ। ਦੇਖੋ ਹੁਣ ਸੇਵਾ ਇੱਕ ਤਰ੍ਹਾਂ ਦੇ ਨਾਲ ਹੈ ਨਾ, ਕਿਰਤ ਕਰਨੀ ਕੀ ਹੈ? ਜਿਹੜਾ ਤੁਸੀਂ ਹਿੰਦੂ ਧਰਮ ਦੀ ਜੇ ਆਪਾਂ ਉਹ ਜਿਹੜਾ ਉਹਨਾਂ ਨੇ ਕੀ ਕਹਿੰਦੇ ਹੁੰਦੇ ਵਰਨ ਆਸ਼ਰਮ ਧਰਮ ਦਿੱਤਾ ਹੋਇਆ, ਉਹਦੇ ਵਿੱਚ ਸੇਵਾ ਕਰਨ ਵਾਲੇ ਸਭ ਤੋਂ ਥੱਲੇ ਦਾ ਹੈਗੀ ਕਮਿਊਨਿਟੀ, ਜਿਹਨੂੰ ਮੰਦਰਾਂ 'ਚ ਜਾਣ ਦੀ ਜਾਂ ਪਾਣੀ ਪੀਣ ਦੀ ਹਾਂ ਹੈ ਨਹੀਂ।
ਹੂੰ ਸ਼ੂਦਰ ਪੈਰਾਂ ਵਾਲੇ
ਫਿਰ ਕਿਰਤ ਕਰਨ ਦੇ ਵਿੱਚ ਕਿਸਾਨ ਤੇ ਵੈਸ਼ ਕਹਿੰਦੇ ਨੇ ਉਹਨਾਂ ਨੂੰ, ਕਿਸਾਨ ਵਪਾਰੀ, ਉਹ ਸਾਰੇ ਆ ਜਾਂਦੇ ਨੇ। ਤੀਜੇ ਨੰਬਰ ਤੇ ਆਉਂਦੇ ਨੇ ਉਦੋਂ ਉੱਪਰਲੀ ਕਲਾਸ ਹੈਗੀ ਖੱਤਰੀ, ਜਿਹਨਾਂ ਨਾਲ ਲੜਨ ਦਾ ਕੰਮ ਹੈ। ਤੇ ਬ੍ਰਾਹਮਣ ਹੈ ਜਿਹੜਾ ਉਹ ਵਿਦਵਾਨ ਹੈ, ਉਹਨੇ ਧਰਮ ਕਰਮ ਦੇ ਸਾਰੇ ਕੰਮ ਕਰਨੇ ਨੇ, ਲੋਕਾਂ ਨੂੰ ਸਿੱਖਿਆ ਦੇਣੀ ਵੀ ਹੈ, ਜਿੰਨੀਆਂ ਧਾਰਮਿਕ ਹੈਗੀਆਂ ਨੇ ਰਸਮਾਂ। ਗੁਰੂ ਨਾਨਕ ਤੇ ਨੇ ਤਾਂ ਇਹ ਸਾਰੀਆਂ ਇਕੱਠੀਆਂ ਕਰਤੀਆਂ। ਜੇ ਦੇਖੋ ਕਿਰਤ ਨੂੰ ਸਭ ਤੋਂ, ਸੇਵਾ ਨੂੰ ਸਭ ਤੋਂ ਹੇਠਾਂ ਮੰਨਿਆ ਗਿਆ ਤੇ ਉਹਨਾਂ ਨੇ ਸੇਵਾ ਨੂੰ ਸਿੱਖੀ ਦੇ ਵਿੱਚ ਕੰਪਲਸਰੀ ਕਰ ਦਿੱਤਾ। ਜਿਹੜਾ ਬੰਦਾ ਸੇਵਾ ਨਹੀਂ ਕਰਦਾ ਉਹ ਆਪਣੇ ਆਪ ਨੂੰ ਬਹੁਤਾ ਸਿੱਖ ਕਹਾਉਣ ਦਾ ਹੱਕਦਾਰ ਨਹੀਂ ਹੈ।
ਹੂੰ
ਉਹ ਫਿਰ ਕਿਰਤ ਕਿਰਤ ਦੇ ਨਾਲ ਜੋੜਿਆ, ਫਿਰ ਉਹਨੂੰ ਵੰਡ ਕੇ ਛਕਣ ਦੇ ਨਾਲ ਜੋੜਿਆ, ਹੈ ਨਾ? ਤੇ ਨਾਮ ਤਾਂ ਸਕਸੈਸਫੁਲ ਤਾਂ ਹੀ ਹੋਣਾ ਜੇ ਤੁਸੀਂ ਕਿਰਤ ਵੀ ਕਰਦੇ ਹੋ, ਉਹਨੂੰ ਵੰਡ ਕੇ ਵੀ ਛਕਦੇ ਹੋ ਤੇ ਸੇਵਾ ਵੀ ਕਰਦੇ ਹੋ।
ਪਰ ਡਾਕਟਰ ਸਾਹਿਬ, ਮੌਜੂਦਾ ਲੀਡਰਸ਼ਿਪ ਨੂੰ ਇਹ ਇਸ ਇਸ ਫਿਲਾਸਫੀ ਨੂੰ ਅੱਗੇ ਲੈ ਕੇ ਜਾਣ ਦਾ ਬਣਦਾ ਨਾ।
ਪਰ ਇਹਦੇ ਨਹੀਂ, ਮੌਜੂਦਾ ਲੀਡਰਸ਼ਿਪ ਤਾਂ ਉਹਦਾ ਬੇੜਾ ਗਰਕ ਤਾਂ ਹੀ ਹੋਇਆ, ਉਹ ਸਭ ਪਾਸੇ ਤੋਂ ਖੁੰਝੀ ਹੋਈ ਹੈ ਇਸ ਚੀਜ਼ ਤੋਂ, ਹੈ ਨਾ?
ਹੂੰ
ਇਹ ਤਾਂ ਫਿਊਡਲਿਜ਼ਮ ਹੈ ਜਿਹੜਾ ਹੁਣ ਦੀ ਮੌਜੂਦਾ ਮਤਲਬ ਹੈਗੀ ਹੈ ਨਾ ਡੋਮੀਨੇਟਿੰਗ ਕਲਾਸ ਕਹਿ ਲਓ, ਅਕਾਲੀ ਕਹਿ ਲਓ, ਕੁਛ ਕਹਿ ਲਓ, ਉਹ ਸਾਰੇ ਇਹ ਜਗੀਰਦਾਰੀ ਸਿਸਟਮ ਇਹਨਾਂ ਨੇ ਐਸਟੈਬਲਿਸ਼ ਕੀਤਾ, ਇਹਨਾਂ ਨੇ ਗੁਰੂ ਨਾਨਕ ਦਾ ਸਿਸਟਮ ਨਹੀਂ ਐਸਟੈਬਲਿਸ਼ ਕੀਤਾ।
ਅੱਛਾ, ਸਿੱਖ ਧਰਮ ਤੇ ਕਹਿੰਦਾ ਕਿ ਹਰ ਰੋਮ ਰੋਮ 'ਚ ਪ੍ਰਮਾਤਮਾ ਦਾ ਵਾਸਾ, ਕੁਦਰਤ 'ਚ ਪ੍ਰਮਾਤਮਾ ਆ, ਹਰ ਮਨੁੱਖ ਦੇ ਵਿੱਚ ਰੱਬ ਦਾ ਵਾਸਾ।
ਹਾਂਜੀ,
ਤੇ ਅਸੀਂ ਜਿੱਦਾਂ ਉਹ ਮੜੀਆਂ 'ਚ ਨਹੀਂ ਸੰਸਕਾਰ ਵੇਲੇ ਘੜੀ ਕੁ ਡਰ ਦੇ ਥੱਲੇ ਲੁਕੇ ਹੁੰਨੇ ਆ ਆਪਾਂ ਤੇ ਕੁਛ ਨਹੀਂ ਕਰਦੇ, ਇਹੋ ਜੀ ਗੱਲ। ਇਸੇ ਤਰ੍ਹਾਂ ਹੀ ਗੁਰਦੁਆਰੇ ਜਾ ਕੇ ਤੇ ਅਸੀਂ ਜੁੱਤੀਆਂ ਵੀ ਚੁੱਕ ਲੈਂਦੇ ਹਾਂ, ਸਾਫ਼ ਕਰਦੇ ਆ, ਉੱਥੇ ਮਿੱਟੀ ਵੀ ਲੈ ਆਉਂਦੇ ਆ, ਭਾਂਡੇ ਵੀ ਮਾਂਜਦੇ ਆ, ਉੱਥੇ ਜਾ ਕੇ ਨਿਮਰ ਵੀ ਹੁੰਦੇ ਆ, ਤੇ ਗੁਰਦੁਆਰੇ ਦੀ ਚਾਰ ਦੀਵਾਰੀ ਚੋਂ ਬਾਹਰ ਆਉਂਦਿਆਂ ਹੀ ਫੇਰ ਸਾਡਾ ਜੱਟਵਾਦ ਜਾਂ ਹਉਮੈ।
ਹਾਂ ਬਿਲਕੁਲ, ਉੱਥੇ ਸੇਵਾ ਕਰਦੇ ਸਾਰਾ ਕੁਝ। ਇਹ ਫਿਰ ਇਹ ਫਿਰ ਸਾਡੀ ਇਹ ਗ- ਗਲਤ ਹੈ ਨਾ ਐਟੀਟਿਊਡ। ਉਹਨਾਂ ਨੇ ਤਾਂ ਇਹ ਜਿਹੜੀਆਂ ਸੰਸਥਾਵਾਂ ਬਣਾਈਆਂ, ਉਹ ਇਸੇ ਕਰਕੇ ਬਣਾਈਆਂ ਸੀ ਵੀ ਇਹ ਤੁਹਾਡੀ ਅਹ, ਜਿਹਨੂੰ ਆਪਾਂ ਕੀ ਕਹਿੰਦੇ ਨੇ, ਵਰਕਸ਼ਾਪ ਹੈ ਉਹ ਤੁਹਾਡੀ, ਹੈ ਨਾ, ਉਹ ਤੁਹਾਡਾ ਪ੍ਰੈਕਟੀਕਲ ਕਰਨ ਦਾ ਤੁਹਾਡੀ ਲੈਬੋਰਟਰੀ ਹੈ ਉਹ, ਵੀ ਜਿੱਥੇ ਜਾ ਕੇ ਤੁਸੀਂ ਸੇਵਾ ਵੀ ਕਰਨੀ ਸਿੱਖਦੇ ਹੋ, ਤੁਸੀਂ ਵੰਡ ਕੇ ਖਾਣਾ ਵੀ ਸਿੱਖਦੇ ਹੋ ਤੇ ਤੁਸੀਂ ਬਰਾਬਰ ਇੱਕ ਦੂਜੇ ਦੇ ਬੈਠਣਾ ਵੀ ਸਿੱਖਦੇ ਹੋ, ਹੈ ਨਾ, ਕੋਈ ਅਨਟੱਚੇਬਿਲਟੀ ਜਾਂ ਇਸ ਕਿਸਮ ਦੀ ਕੋਈ ਗੱਲ ਨਹੀਂ ਹੈਗੀ। ਸੋ ਉਹ ਉਹ ਕੀਮਤਾਂ ਜਿਹੜਾ ਸਾਨੂੰ ਕੀਮਤ ਵਿਧਾਨ ਦਿੱਤਾ ਸਿੱਖ ਧਰਮ ਦੇ ਵਿੱਚ ਗੁਰੂ ਸਾਹਿਬਾਨ ਨੇ, ਉਹ ਇਕੱਲਾ ਗੁਰਦੁਆਰੇ ਦੇ ਵਿੱਚ ਪ੍ਰੈਕਟਿਸ ਕਰਨ ਲਈ ਨਹੀਂ, ਉਹ ਤਾਂ ਸਾਡੀ ਜਿਹੜੀ ਰੋਜ਼ਾਨਾ ਜ਼ਿੰਦਗੀ ਹੈ ਸਵੇਰ ਤੋਂ ਲੈ ਕੇ ਰਾਤ ਦੇ ਸੌਣ ਤੱਕ ਉਹਦਾ ਉਹ ਹਿੱਸਾ ਹੋਣਾ ਚਾਹੀਦਾ ਉਹ, ਹੈ ਨਾ, ਤਾਂ ਹੀ ਸਿੱਖ ਕਹਾਉਣ ਦੇ ਹੱਕਦਾਰ ਹਾਂ ਅਸੀਂ, ਨਹੀਂ ਅਦਰਵਾਈਜ਼ ਤਾਂ ਆਪਾਂ ਜਿੰਨਾ ਮਰਜ਼ੀ ਬਾਣੇ ਪਾਈ ਜਾਈਏ, ਬਾਣੀ ਪੜ੍ਹੀ ਜਾਈਏ, ਜੋ ਮਰਜ਼ੀ ਕਰੀਏ, ਜੇ ਉਹਨਾਂ ਸਿਧਾਂਤਾਂ ਨੂੰ ਅਸੀਂ ਅਮਲ ਵਿੱਚ ਨਹੀਂ ਲਿਆਉਂਦੇ ਫਿਰ ਅਸੀਂ ਨਹੀਂ ਕਹਾਉਣ ਦੇ ਹੱਕਦਾਰ ਹੈਗੇ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਸਮਾਂ ਆਪਾਂ ਮੇਰੇ ਖਿਆਲ ਇੰਨਾ ਕਿ ਠੀਕ ਰਹੇਗਾ।
ਹਾਂਜੀ,
ਸਿੱਖ ਸਿਧਾਂਤ ਜਿਹੜੀ ਧਰਤੀ ਤੇ ਸਿਰਜਿਆ ਗੁਰੂ ਸਾਹਿਬ ਨੇ, ਉਹ ਧਰਤੀ ਇਸ ਵੇਲੇ ਕਾਫੀ ਜ਼ਿਆਦਾ ਮੁਸੀਬਤ ਵਿੱਚ ਕਹੀ ਜਾ ਸਕਦੀ ਆ। ਜਿਸ ਤਰ੍ਹਾਂ ਅਸੀਂ ਦੁਨੀਆ ਦੇ ਦੂਜੇ ਮੁਲਕਾਂ ਦੇ ਵਿੱਚ, ਖਾਸ ਕਰਕੇ ਜਿਹੜੇ ਮੁਸਲਮ ਭਾਈਚਾਰੇ ਦੇ ਮੁਲਕ, ਉਹਨੂੰ ਅਸੀਂ ਜੋੜਿਆ ਨਹੀਂ ਅੱਜ ਬਹੁਤਾ। ਸੀਰੀਆ 'ਚ ਜੋ ਕੁਝ ਹੋ ਰਿਹਾ, ਦੁਨੀਆ ਤੇ ਜੋ ਕੁਝ ਆਪਣਾ ਗਾਜ਼ਾ 'ਚ ਹੋਇਆ, ਜੋ ਅਰਬ ਮੁਲਕਾਂ 'ਚ ਇਸ ਵੇਲੇ ਚੱਲ ਰਿਹਾ ਧਰਮ ਦੀ ਆੜ ਹੇਠ, ਤੇ ਸਾਡੇ ਉਸ ਪਵਿੱਤਰ ਧਰਤੀ ਤੇ ਜਿੱਥੇ ਸਭ ਨੂੰ ਬਰਾਬਰਤਾ ਦਾ ਸੰਦੇਸ਼ ਦਿੱਤਾ, ਉੱਥੇ ਵੀ ਕੁਛ ਨਾ ਕੁਛ ਗਲਤ ਹੁੰਦਾ ਨਜ਼ਰ ਆ ਰਿਹਾ। ਉਹਨੂੰ ਰੋਕਣ ਲਈ ਸਾਰੇ ਭਾਈਚਾਰਿਆਂ ਨੂੰ ਹਿੱਕ ਡਾਹ ਕੇ ਖੜਾ ਹੋਣ ਦੀ ਲੋੜ ਹੈ। ਜਿਹੜਾ ਵੀ ਵਧੀਕੀ ਕਰਦਾ, ਚਾਹੇ ਕੋਈ ਬਹੁ ਗਿਣਤੀ ਦੇ ਜ਼ੋਰ ਨਾਲ ਕਰਦਾ, ਚਾਹੇ ਕੋਈ ਆਪਣੇ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਫੈਡਰਲ ਜਿਹੜਾ ਫਿਊਡਲਿਜ਼ਮ ਆ, ਵੀ ਚਾਰ ਉਹਦੇ ਕੋਲ ਛਿੱਲੜ ਵੱਧ ਆ ਤੇ ਉਹਦੇ ਨਾਲ ਧੱਕਾ ਕਰਦਾ, ਤੇ ਕਿਹਾ ਇਹ ਜਾਂਦਾ ਕਿ ਸਿੱਖ ਧਰਮ ਦੇ ਵਿੱਚ ਜਿਹੜਾ ਗਰੀਬ ਬੰਦਾ ਉਹਦੇ ਨਾਲ ਖੜਨ ਦੀ ਪਿਰਤ ਆ।
ਇੱਕ ਦੇ ਜ਼ੋਰ ਕਰਦਾ
ਅੱਜ ਵੀ ਸਿੱਖ, ਮੈਂ ਕਈ ਵਾਰ ਤੇ ਇੱਥੋਂ ਤੱਕ ਹੋ ਜਾਂਦਾ ਕਿ ਸਿੱਖਾਂ ਨੂੰ ਮਖੌਲ ਕਰਦੇ ਲੋਕ, ਮੈਨੂੰ ਡਾਕਟਰ ਨਾਜ ਇੱਥੇ ਕਹਿੰਦੇ ਹੁੰਦੇ ਸੀਗੇ ਕਿ ਉਹ ਤੁਹਾਡੇ ਜੱਟ ਭਾਈਚਾਰੇ 'ਚ ਇਹ ਗੱਲ ਆ ਕਿ ਇੱਕ ਬੰਦਾ ਇਹ ਆਪਣੇ ਝੋਟੇ ਨੂੰ ਕੁੱਟਦਾ ਸੀ ਤੇ ਲਾਗੋਂ ਦੀ ਇੱਕ ਜੱਟ ਜਾਣ ਡਿਆ ਸਾਈਕਲ ਤੇ ਤੇ ਮੁੜ ਕੇ ਆ ਗਿਆ, ਉਹਨਾਂ ਦਾ ਝੋਟੇ ਨੂੰ ਕੋਈ ਕੁੱਟਦਾ ਹੋਏ?
ਵੀ ਕਿਉਂ ਕੁੱਟਣ ਡਿਆ।
ਉਹ ਕਹਿੰਦਾ ਮੇਰਾ ਝੋਟਾ, ਤੂੰ ਕੌਣ ਆ, ਤੂੰ ਮਾਮਾ ਲੱਗਦਾ, ਮੈਂ ਜੋ ਮਰਜ਼ੀ ਕਰਾਂ।
ਹੂੰ
ਉਹ ਕਹਿੰਦਾ ਇਹ ਨਾ ਸਮਝੀ ਝੋਟਾ ਕੱਲਾ, ਮੈਂ ਝੋਟੇ ਦੇ ਨਾਲ ਦਾ ਹੀ। ਤੇ
ਹਾਂ, ਨਹੀਂ ਬਿਲਕੁਲ, ਵੀ ਉਹੀ ਹੈ ਨਾ ਵੀ ਜਿਹੜਾ ਕਿਸੇ ਦੇ ਨਾਲ ਧੱਕਾ ਨਾ ਹੋਵੇ, ਤੁਸੀਂ ਅਹ, ਨਿਹੱਥੇ ਬੰਦੇ ਦੇ ਨਾਲ ਖੜਨਾ ਹੈ ਨਾ, ਜਿਹੜਾ ਪੀੜਤ ਹੈ ਉਹਦੇ ਨਾਲ ਖੜਨਾ, ਇਹ ਸਾਨੂੰ ਗੁਰੂ ਨੇ ਦੱਸਿਆ ਇਹ।
ਹਾਂ ਬਿਲਕੁਲ, ਤੇ ਇਹ ਜਜ਼ਬਾ ਕਿਤੇ ਨਾ ਕਿਤੇ ਹੈ। ਆਪਣੇ ਕਿਸਾਨਾਂ ਨੇ ਮੂਵਮੈਂਟ ਲੜੀ ਤੇ ਉਹਦੇ ਵਿੱਚ ਦੁਕਾਨਦਾਰਾਂ ਤੋਂ ਲੈ ਕੇ ਹਰ ਤਰ੍ਹਾਂ ਦੇ ਲੋਕ ਸ਼ਾਮਲ ਹੋਏ। ਕੋਈ ਵੀ ਧਿਰ Punjab ਦੀ, ਚਾਹੇ ਮਜ਼ਦੂਰ ਨੇ, ਦਲਿਤ ਨੇ, ਆਪਣੇ ਹੱਕ ਲਈ ਖੜਦੇ ਆ ਉਹਨਾਂ ਦਾ ਕੋਈ ਵਿਰੋਧ ਕਰੇਗਾ ਦੂਜੀ ਧਿਰ, ਇਹ ਪੋਸੀਬਲ ਨਹੀਂ ਆ। ਜੇ ਨਾਲ ਨਹੀਂ ਖੜੂਗਾ ਤੇ ਘੱਟੋ ਘੱਟ ਵਿਰੋਧ ਵੀ ਨਹੀਂ ਕਰੂਗਾ, ਤੇ ਉਹਨਾਂ ਨੂੰ ਆਪਣੇ ਹੱਕਾਂ ਲਈ ਖੜਨਾ ਚਾਹੀਦਾ, ਬਜਾਏ ਇਸ ਗੱਲ ਦੇ ਕਿ ਇਹ ਮਿਹਣਾ ਮਾਰਦਾ ਕਿ ਕਿਸਾਨ ਤੇ ਸੜਕਾਂ ਰੋਕ ਕੇ ਖੜੇ ਆ ਜੀ, ਇਹ ਲੋਕਾਂ ਨੂੰ ਤੰਗ ਕਰਦੇ।
ਵਿਰੋਧ ਵੀ ਨਹੀਂ ਕਰੂਗਾ। ਬਿਲਕੁਲ
ਕਿਸਾਨ ਆਪਣੇ ਹੱਕਾਂ ਲਈ ਲੜ ਰਹੇ ਆ, ਦੂਜੀਆਂ ਧਿਰਾਂ ਨੂੰ ਵੀ ਇਕੱਠੇ ਹੋ ਕੇ ਉਹਨਾਂ ਦੇ ਨਾਲ ਖੜਨਾ ਚਾਹੀਦਾ, ਤੇ ਆਪਣੇ ਹੱਕਾਂ ਲਈ ਵੀ ਜੇ ਕੋਈ ਕਿਸਾਨ ਵੀ ਵਧੀਕੀ ਕਰਦੇ ਤੇ ਉਹਨਾਂ ਦੇ ਖਿਲਾਫ ਵੀ ਖੜੇ ਹੋਣਾ ਚਾਹੀਦਾ ਮੇਰੇ ਖਿਆਲ 'ਚ,
ਨਾਲ ਖੜਨਾ ਚਾਹੀਦਾ ਹੈ। ਬਿਲਕੁਲ ਬਿਲਕੁਲ, ਹਾਂਜੀ। ਜੇ ਕਿਸੇ ਨਾਲ ਧੱਕਾ ਹੁੰਦਾ ਤਾਂ ਉਹਦੇ ਖਿਲਾਫ ਤੁਸੀਂ ਲੜੋ, ਆਵਾਜ਼ ਉਠਾਓ।
ਕਿਉਂਕਿ ਸਾਨੂੰ ਲੜਨਾ ਹੀ ਸਿਖਾਇਆ ਤੇ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰਨਾ ਸਿਖਾਇਆ, ਤੇ Punjab ਨੂੰ ਤਾਂ ਹੀ ਇੱਥੋਂ ਕੱਢ ਸਕਾਂਗੇ ਜੇ ਆਪਾਂ ਉਸ ਲੀਹ ਨੂੰ ਅਪਣਾਵਾਂਗੇ ਜਿਹੜੀ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ ਸੀ।
ਬਿਲਕੁਲ। ਹਾਂ।
ਚਲੋ ਡਾਕਟਰ ਸਾਹਿਬ, ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।